ਕਾਨਫਰੰਸ ਦਾ ਵਜ੍ਹਾ ਜਿਹੜਾ ਇਹ ਸੀ ਵੀ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ। ਮੈਂ ਕੁਝ ਗੱਲਾਂ ਨੇ ਜਿਹੜੀਆਂ, ਕੁਝ ਜਵਾਬ ਵੀ ਤੇ ਕੁਝ ਦਿਲ ਦੀਆਂ ਗੱਲਾਂ ਵੀ ਮੈਂ ਬੜੇ ਟਾਈਮ ਤੋਂ ਜਿਹੜੀਆਂ ਤੁਹਾਡੇ ਸਾਰਿਆਂ ਦੇ ਨਾਲ ਤੇ ਤੁਹਾਡੇ ਜ਼ਰੀਏ ਮੈਂ ਆਪਣੇ ਬਰਨਾਲੇ ਸ਼ਹਿਰ ਦੇ ਵਾਸੀਆਂ ਦੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਮੀਤ ਸਤਾਈ ਸਾਲ ਦਾ ਸੀ ਜਦੋਂ ਪਹਿਲੀ ਵਾਰੀ ਇਲੈਕਸ਼ਨ ਲੜਿਆ। ਕਿਸੇ ਰਾਜਨੀਤਿਕ ਪਰਿਵਾਰ ਨਾਲ ਸੰਬੰਧ ਨਹੀਂ ਸੀ ਰੱਖਦਾ। ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਬੰਦਿਆਂ ਨੇ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਨਹੀਂ, ਉਹਨਾਂ ਲੋਕਾਂ ਨੇ ਵੀ ਮੇਰੀ ਸਪੋਰਟ ਜਿਹੜੀ ਹੈ ਕੀਤੀ। ਤੇ ਤੁਸੀਂ ਵੀ ਸਾਰੇ, ਕਿਉਂਕਿ ਬਰਨਾਲਾ ਦਾ ਹਿੱਸਾ ਹੋ, ਤੁਸੀਂ ਵੀ ਸਾਰੇ ਲੋਕਾਂ ਨੇ ਮੇਰੀ ਮਦਦ ਕੀਤੀ ਤੇ ਮੈਂ ਹਜ਼ਾਰਾਂ ਕਰੋੜਾਂ ਦੇ ਮਾਲਕਾਂ ਨੂੰ ਹਰਾ ਕੇ ਤਿੰਨ ਵਾਰੀ, ਦੋ ਵਾਰੀ ਮੈਂ ਵਿਧਾਨ ਸਭਾ ਦੀਆਂ ਤੇ ਇੱਕ ਵਾਰੀ ਮੈਨੂੰ ਤੁਸੀਂ ਸਾਰਿਆਂ ਨੇ ਲੋਕ ਸਭਾ ਦੀਆਂ ਪੌੜੀਆਂ ਚੜ੍ਹਾਇਆ। ਤੇ ਮੈਂ ਇੱਕੋ ਚੀਜ਼ ਦਾ, ਠੀਕ ਹੈ ਮੇਰੇ 'ਚ ਸੌ ਕਮੀਆਂ ਹੋ ਸਕਦੀਆਂ ਨੇ, ਇੱਕੋ ਚੀਜ਼ ਦਾ ਮਤਲਬ ਕਿ ਜਿਹੜੀ ਤਾਂ ਮੈਨੂੰ ਮਾਣ ਹੈ, ਹੰਕਾਰ ਹੈ, ਇੱਕੋ ਚੀਜ਼ ਦਾ ਮੈਂ ਹਰ ਜਗ੍ਹਾ 'ਤੇ ਕਹਿੰਦਾ ਰਿਹਾ ਵੀ ਆਪਦੀ ਇਮਾਨਦਾਰੀ ਦਾ। ਤੇ ਮੈਨੂੰ ਲੱਗਦਾ ਨਹੀਂ ਸੀ ਕਿ ਮੈਨੂੰ ਕਦੇ ਕੋਈ ਸਪਸ਼ਟੀਕਰਨ ਦੇਣ ਦੀ ਜ਼ਰੂਰਤ ਹੈ। ਬੜੇ ਲੋਕ ਹੈ ਕਈ ਜਿਹੜੇ ਬੋਲਦੇ ਰਹਿੰਦੇ ਆ ਕੋਈ, ਪਰ ਫਿਰ ਵੀ ਮੈਨੂੰ ਅੱਜ ਕਿਉਂਕਿ ਪਿਛਲਾ ਇੱਕ ਡੇਢ ਸਾਲ ਦਾ ਸਮਾਂ ਲੰਘ ਗਿਆ, ਸਾਡੇ ਹੀ ਸਾਥੀ ਜਿਨ੍ਹਾਂ ਨੂੰ ਅਸੀਂ ਭਰਾ ਬਣਾ ਕੇ ਰਾਜਨੀਤੀ 'ਚ ਲਿਆਂਦਾ, ਲਗਾਤਾਰ ਮਤਲਬ ਕਿ ਜਿਹੜੀਆਂ ਗੱਲਾਂ ਦਾ ਕੋਈ ਆਧਾਰ ਨਹੀਂ, ਕੋਈ ਤੱਥ ਨਹੀਂ, ਉਹ ਗੱਲਾਂ ਰੋਜ਼ ਸਿਰਫ ਵੀ ਜੇ ਮੀਤ ਦਾ ਨਾਮ ਲਵਾਂਗੇ ਤਾਂ ਸੋਸ਼ਲ ਮੀਡੀਆ 'ਤੇ ਵਿਊ ਮਿਲਣਗੇ, ਕਮੈਂਟ ਆਉਣਗੇ, ਹੋਰ ਕਿਸੇ ਕੋਈ ਬੀਜੇਪੀ ਕੁਛ ਕਰੀ ਜਾਵੇ, ਕੇਂਦਰ ਸਰਕਾਰ ਕੁਛ ਕਰੇ, ਹੋਰ ਕੋਈ ਮੁੱਦੇ ਚੱਲਦੇ ਹੋਣ, ਵੀ ਸਿਰਫ ਮੀਤ 'ਤੇ ਅਸੀਂ ਨਾਮ ਲੈ ਕੇ ਬੋਲਣਾ, ਕਿਉਂਕਿ ਮੀਤ 'ਤੇ ਬੋਲਾਂਗੇ ਤਾਂ ਹੋ ਸਕਦਾ ਹੈ ਵੀ ਸਾਡਾ ਜਿਹੜਾ ਰਾਜਨੀਤਿਕ ਕੱਦ ਵੱਡਾ ਹੋਵੇ, ਸਾਨੂੰ ਸੋਸ਼ਲ ਮੀਡੀਆ 'ਤੇ ਵਿਊ ਮਿਲਣ। ਪਰ ਤੁਸੀਂ ਸਾਰੇ ਮੈਨੂੰ ਪਿਛਲੇ ਦਸ ਬਾਰਾਂ ਸਾਲ ਤੋਂ ਤੁਸੀਂ ਸਾਰਿਆਂ ਨੇ ਮੈਨੂੰ ਦੇਖਿਆ ਤੇ ਤਕਰੀਬਨ ਅੱਠ ਸਾਲ ਤੋਂ ਮੈਂ ਲੋਕਾਂ ਦੇ ਨੁਮਾਇੰਦੇ ਦੇ ਤੌਰ 'ਤੇ ਲੋਕਾਂ 'ਚ ਕੰਮ ਕਰ ਰਿਹਾ, ਵਿਚਰ ਰਿਹਾ। ਆ ਜਿੰਨੇ ਸਾਡੇ ਸਾਥੀ ਬੈਠੇ ਆ, ਇਹਨਾਂ 'ਚੋਂ ਬਹੁਤੇ ਉਹ ਨੇ ਜਿਹੜੇ ਕਦੇ ਰਾਜਨੀਤੀ 'ਚ ਨਹੀਂ ਸੀ, ਮੈਂ ਵੀ ਨਹੀਂ ਸੀ। ਸਾਰੇ ਨਵੇਂ ਬੰਦੇ ਜਿਨ੍ਹਾਂ ਨੂੰ ਪਾਰਟੀ ਨੇ ਮੌਕਾ ਦਿੱਤਾ, ਜਿਹੜੀ ਟੀਮ ਸੀ ਜਾਂ ਮੈਂ ਕਹਿ ਲਓ ਵੀ ਭਾਈ ਆਪਣੇ ਨਾਲ ਮੌਕਾ ਦਿੱਤਾ। ਤੇ ਮੇਰੇ ਵੱਡੇ ਭਰਾ ਗੁਰਦੀਪ ਸਿੰਘ ਬਾਠ ਜੀ, ਤੁਸੀਂ ਸਾਰੇ ਇੱਥੇ ਪੱਤਰਕਾਰ ਭਰਾ ਹੋ, ਮੈਨੂੰ ਦੱਸੋ ਵੀ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਤੋਂ ਪਹਿਲਾਂ ਕੌਣ ਜਾਣਦਾ ਸੀ? ਤੁਹਾਡੇ ਕੋਲ ਕੋਈ ਜਾਣਦਾ ਸੀ? ਤੇ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਪਹਿਲਾਂ ਵੀ ਮੈਂ ਬਣਾਇਆ ਤੇ ਦੂਜੀ ਵਾਰ ਵੀ ਅੜ ਕੇ ਸਾਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਪਾਰਟੀ ਨੇ ਬਦਲਤੇ ਤੇ ਮੈਂ ਅੜ ਕੇ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਵਾਇਆ। ਜੇ ਮੇਰੇ ਮਨ 'ਚ ਕੋਈ ਮੈਲ ਹੁੰਦੀ ਤਾਂ ਫਿਰ ਮੈਂ ਦੋ ਵਾਰੀ ਜ਼ਿਲ੍ਹਾ ਪ੍ਰਧਾਨ ਤੇ ਫਿਰ ਮੈਂ ਚੇਅਰਮੈਨ ਹੀ ਦਵਾਉਂਦਾ।
ਹਰ ਕਿਤੇ ਮੈਂ ਬਾਠ ਸਾਹਿਬ ਨੂੰ ਮੈਂ ਸਤਿਕਾਰ ਕਰਦਾ, ਮੈਂ ਅੱਗੇ ਰੱਖਿਆ, ਕਦੇ ਕੋਈ ਫਰਕ ਹੀ ਨਹੀਂ ਸੀ ਉਦੋਂ ਵੀ, ਕਿਉਂਕਿ ਨਾ ਆਮ ਜਿਹੜੇ ਪੁਰਾਣੇ ਰਾਜਨੀਤਿਕ ਬੰਦੇ ਹੁੰਦੇ ਆ, ਕਈ ਤੁਹਾਡੇ ਪੱਤਰਕਾਰ ਭਰਾ ਵੀ ਜਿਹਨਾਂ ਨਾਲ ਮੇਰਾ ਪ੍ਰੇਮ ਹੈ, ਉਹਨਾਂ ਨੇ ਵੀ ਸਲਾਹ ਦਿੱਤੀ ਵੀ ਤੂੰ ਆਪਦੇ ਬਰਾਬਰ ਬੂਟੇ ਨਾਲ ਲਾ, ਨੌਜਵਾਨ ਮੁੰਡਾ ਤੂੰ, ਨੌਜਵਾਨ ਬੰਦਿਆਂ ਨੂੰ ਕਦੇ ਨਹੀਂ ਅਹੁਦੇ ਨਹੀਂ ਦੇਈਦੇ ਹੁੰਦੇ। ਪਰ ਮੈਂ ਕਹਿੰਦਾ ਸੀ ਨਹੀਂ ਯਾਰ, ਮੈਨੂੰ ਆਪਣੇ ਪਰਿਵਾਰ ਦੀ, ਆਪਣੇ ਭਰਾਵਾਂ ਦੀ ਤਰ੍ਹਾਂ ਸਾਰੇ ਲੱਗਦੇ ਆ, ਵੀ ਮੈਂ ਸਾਰਿਆਂ ਨੂੰ ਜਿਹੜਾ ਜਿੱਥੇ ਡਿਜ਼ਰਵ ਕਰਦਾ ਉਹਨੂੰ ਉੱਥੇ ਮੌਕਾ ਦੇਣਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਤੇ ਬਾਠ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ ਵੀ ਬਣਾਇਆ ਦੋ ਵਾਰੀ, ਚੇਅਰਮੈਨ ਵੀ ਬਣਾਇਆ। ਜੇ ਮਨ 'ਚ ਮੇਰੇ ਮੈਲ ਹੁੰਦੀ, ਮੈਂ ਟਿਕਟ ਕਹਿ ਲਓ ਵੀ ਪਹਿਲਾਂ ਹੀ ਐਂ ਹੋਇਆ ਭਾਈ ਮੈਂ ਬਾਠ ਸਾਹਿਬ ਨੂੰ ਦਵਾਉਣੀ ਨਹੀਂ, ਤਾਂ ਮੈਂ ਉਹਨਾਂ ਨੂੰ ਚੇਅਰਮੈਨ ਹੀ ਨਾ ਬਣਾਉਂਦਾ, ਮੈਂ ਉਹਨੂੰ ਜ਼ਿਲ੍ਹਾ ਪ੍ਰਧਾਨ ਹੀ ਨਾ ਬਣਾਉਂਦਾ। ਰੌਲਾ ਜਿਹੜਾ ਇਹ ਗੱਲ, ਕਿਉਂਕਿ ਬਾਠ ਸਾਹਿਬ ਹਰ ਗੱਲ ਤੇ ਗੁਰੂ ਘਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਆਹ ਗੱਲ ਜੇ ਝੂਠ ਹੈ ਤਾਂ ਜਿਹੜੇ ਮਰਜ਼ੀ ਗੁਰੂ ਘਰ ਮੈਂ ਜਿਹੜੀ ਗੱਲ ਮੈਂ ਕਹਿਣ ਲੱਗਿਆ ਜਾ ਕੇ ਦੱਸ ਦੇਣ। ਦੋ ਹਜ਼ਾਰ ਜਦੋਂ ਚੌਵੀ ਦੀ ਐਮਪੀ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਬਾਠ ਸਾਹਿਬ ਨੂੰ ਇਹ ਵਹਿਮ ਪੈ ਗਿਆ ਵੀ ਮੀਤ ਦੀ ਤਾਂ ਜੀ ਉੱਪਰ ਕੋਈ ਗੜਬੜ ਹੈ, ਜੇ ਮੀਤ ਦੇ ਮੈਂ ਨਾਲ ਰਿਹਾ ਤਾਂ ਮੈਨੂੰ ਐਮਪੀ ਦੀ ਟਿਕਟ ਨਹੀਂ ਮਿਲਣੀ। ਇਹਨਾਂ ਨੇ ਮੈਨੂੰ ਬੁਲਾਉਣਾ ਬੰਦ ਕਰਤਾ, ਮੇਰੇ ਨਾਲ ਪ੍ਰੋਗਰਾਮਾਂ ਤੇ ਜਾਣਾ ਬੰਦ ਕਰਤਾ। ਬਾਠ ਸਾਹਿਬ ਦਾ ਮਿੱਤਰ ਸ਼ੈਂਟੀ, ਗੋਪੀ ਭੱਦਲਵੱਡ ਵਾਲਾ ਤੇ ਬਾਠ ਸਾਹਿਬ, ਇਹ ਤਿੰਨੇ ਤੇ ਚੌਥਾ ਮੈਂ, ਅਸੀਂ ਬਰਨਾਲਾ ਕਲੱਬ 'ਚ ਦਫ਼ਤਰ 'ਚ ਬੈਠ ਗਏ। ਮੈਂ ਕਿਹਾ ਜੇ ਮੈਂ ਇਕੱਲਾ ਗੱਲ ਕਰੂੰਗਾ ਤਾਂ ਇਹ ਹੋ ਸਕਦਾ ਵੀ ਗੱਲ ਕੋਈ ਝੂਠ ਲੱਗੇ। ਮੈਂ ਸ਼ੈਂਟੀ ਤੇ ਗੋਪੀ ਨੂੰ ਕਿਹਾ, ਮੈਂ ਕਿਹਾ ਵੀਰੇ ਜਿੱਥੇ ਮੈਂ ਗਲਤ ਹੋਇਆ ਮੈਨੂੰ ਟੋਕ ਦਿਓ, ਜਿੱਥੇ ਹੋਇਆ ਇੱਥੇ ਮੈਂ ਸਾਰੀਆਂ ਗੱਲਾਂ। ਮੈਂ ਕਿਹਾ ਵੀ ਦੱਸ ਭਰਾਵਾ, ਮੈਂ ਤੈਨੂੰ ਵੱਡਾ ਭਰਾ ਬਣਾ ਕੇ ਰਾਜਨੀਤੀ 'ਚ ਲਿਆਂਦਾ, ਤੂੰ ਤਾਂ ਹੈ ਵੀ ਨਹੀਂ ਸੀ, ਤੈਨੂੰ ਸਾਰੇ ਤੇਥੋਂ ਕੀ ਲੁਕੋਇਆ ਮੈਂ, ਸਾਰਾ ਆਲ ਇਨ ਆਲ ਤੈਨੂੰ ਬਰਨਾਲੇ ਬਣਾਇਆ ਹੋਇਆ। ਮਤਲਬ ਕਿ ਮੈਨੂੰ ਤਾਂ ਐ ਸੀ ਵੀ ਆਪਾਂ ਸਾਰੀ ਜ਼ਿੰਦਗੀ ਨਿਭਣਾ, ਜਿਹੜੇ ਬੰਦੇ ਨਾਲ ਇੱਕ ਪਲੇਟ 'ਚ ਅਸੀਂ ਇਕੱਠੇ ਰੋਟੀ ਖਾ ਲਈ, ਭਰਾ ਮੰਨ ਲਿਆ ਵੀ ਆਪਾਂ ਸਾਰੀ ਜ਼ਿੰਦਗੀ ਇਕੱਠੇ ਨਿਭਣਾ। ਵੀ ਮੈਂ ਕਿਹਾ ਤੂੰ ਇੰਨੀ ਗੱਲ ਪਿੱਛੇ ਤੈਨੂੰ ਇਹ ਲੱਗਿਆ ਵੀ ਜੇ ਮੀਤ ਦੇ ਮੈਂ ਨਾਲ ਰਿਹਾ ਮੈਨੂੰ ਐਮਪੀ ਦੀ ਟਿਕਟ ਨਹੀਂ ਮਿਲਣੀ, ਤੂੰ ਫਲਾਣੀ ਜਗ੍ਹਾ ਤੇ ਨਹੀਂ ਆਇਆ, ਤੂੰ ਮੈਨੂੰ ਬੁਲਾਉਣਾ ਬੰਦ ਕਰਤਾ। ਸਾਰੀਆਂ ਗੱਲਾਂ ਤੇ ਉਹਦੇ ਦੋਨੇ ਦੋਸਤਾਂ ਨੇ ਕਿਹਾ ਵੀ ਬਾਠ ਤੇਰੀ ਸੌ ਪਰਸੈਂਟ ਗਲਤੀ ਹੈ। ਤੇ ਬਾਠ ਮੇਰੇ ਤੋਂ ਗਲਤੀ ਮੰਨ ਕੇ ਵੀ ਹਾਂ ਬਾਈ ਮੈਂ ਐਂ ਸੋਚਦਾ ਸੀ, ਮੇਰੇ ਤੋਂ ਗਲਤੀ ਮੰਨ ਕੇ ਵੀ ਮੈਂ ਜਾਣ ਕੇ ਨਹੀਂ ਸੀ ਆਉਂਦਾ, ਮੇਰੇ ਦਿਮਾਗ 'ਚ ਵਹਿਮ ਸੀ, ਉੱਠਿਆ। ਜੇ ਨਹੀਂ ਇਹ ਹੋਇਆ ਵੀ ਉਹਦੇ ਦੋਸਤਾਂ ਨੇ ਨਹੀਂ ਕਿਹਾ ਵੀ ਤੇਰੀ ਗਲਤੀ ਤੇ ਮੇਰੇ ਤੋਂ ਗਲਤੀ ਮੰਨ ਕੇ ਨਹੀਂ ਉੱਠਿਆ, ਤਾਂ ਉਹਨੂੰ ਕਹੇ ਚੜ੍ਹ ਗਏ ਕਿਹੜੇ ਗੁਰੂ ਘਰ ਚੜ੍ਹਦਾ ਆਪਦੇ ਇਕੱਲੇ ਪੁੱਤ ਨੂੰ ਲੈ ਕੇ। ਮਤਲਬ ਕਿ ਯਾਰ ਤੂੰ ਹਰ ਗੱਲ ਤੇ ਝੂਠ। ਮੀਤ ਦੀ ਗਲਤੀ ਤਾਂ ਇੰਨੀ ਆ ਵੀ ਮੀਤ ਭਾਈ ਹਰੇਕ ਤੇ ਅੱਖਾਂ ਮੀਚ ਕੇ ਵਿਸ਼ਵਾਸ ਕਰ ਲੈਂਦਾ। ਨਹੀਂ ਕਿਹੜਾ ਬੰਦਾ ਹੈ, ਜੇ ਮੈਂ ਆਈ ਹੁੰਦਾ, ਜੇ ਮੈਂ ਹਰਿੰਦਰ ਨੂੰ ਹੀ ਅੱਗੇ ਲੈ ਕੇ ਆਉਣਾ ਹੁੰਦਾ ਤਾਂ ਮੈਂ ਫਿਰ ਹਰਿੰਦਰ ਨੂੰ ਜ਼ਿਲ੍ਹਾ ਪ੍ਰਧਾਨ ਬਣਾ ਦਿੰਦਾ। ਮੀਤ ਤਾਂ ਉਦੋਂ ਆਲ ਇਨ ਆਲ ਸੀ, ਹਰਿੰਦਰ ਨੂੰ ਮੈਂ ਚੇਅਰਮੈਨ ਹੀ ਦਵਾ ਦਿੰਦਾ। ਜੇ ਕੋਈ ਮੇਰੇ ਇਦਾਂ ਦੀ ਗੱਲ ਹੁੰਦੀ ਜਾਂ ਮੀਤ ਨੇ ਘਰੇ ਰੱਖਣੀ ਹੁੰਦੀ। ਤੁਸੀਂ ਸਾਰੇ ਲਾਡੀ ਜੀ ਖੜੇ ਹੋ, ਚੱਬੇਵਾਲ ਸਾਹਿਬ ਦੇ ਵੀ ਪਾਰਟੀ ਨੇ ਪੁੱਤਰ ਨੂੰ ਟਿਕਟ ਦਿੱਤੀ ਤੇ ਮੀਤ ਦਾ ਕਿਹੜਾ ਨਹੀਂ ਕਰ ਸੀ, ਮੀਤ ਆਪਦੀ ਘਰ ਵਾਲੀ ਟਿਕਟ ਨਹੀਂ ਸੀ ਲੈ ਸਕਦਾ। ਜੇ ਮੈਂ ਆਪਦੇ ਘਰੇ ਰੱਖਣੀ ਹੁੰਦੀ ਤਾਂ ਮੈਂ ਆਪਦੀ ਘਰ ਲਈ ਟਿਕਟ ਲੈਂਦਾ। ਜੇ ਮੇਰਾ ਉਹਨਾਂ ਗੱਲਾਂ ਕਰਕੇ ਵੀ ਜਿਹੜਾ ਮੈਨੂੰ ਬੰਦਾ ਲੱਗਿਆ ਵੀ ਯਾਰ ਇੰਨੀ ਗੱਲ ਤੇ ਵੀ ਐਂ ਡਰ ਕੇ ਵੀ ਐਂ ਮੇਰਾ ਪਿੱਛਾ ਛੱਡ ਗਿਆ। ਨਹੀਂ ਦੱਸੋ, ਜਦੋਂ ਮੈਂ ਜ਼ਿਲ੍ਹਾ ਪ੍ਰਧਾਨਗੀ ਉਹਦੇ ਲਈ, ਚੇਅਰਮੈਨੀ ਉਹਦੇ ਲਈ, ਜੇ ਮੈਂ ਹਰਿੰਦਰ ਨੂੰ ਜੇ ਦੇਣਾ ਹੁੰਦਾ, ਇਹਨੂੰ ਪਹਿਲਾਂ ਹੀ ਮੈਂ ਅੱਗੇ ਲੈ ਕੇ ਆਉਣਾ, ਇਹਨੂੰ ਚੇਅਰਮੈਨ ਦੇ ਦਿੰਦਾ, ਮੈਂ ਟਿਕਟ ਵੀ ਉਹ ਦੇਣੀ ਸੀ। ਸਰ ਇਸ ਗੱਲ ਕਰਕੇ ਵੀ ਯਾਰ ਜਿਹੜਾ ਬੰਦਾ ਇੰਨੀ ਕੁ ਗੱਲ ਪਿੱਛੇ ਵੀ ਯਾਰ ਐਂ ਕਰ ਸਕਦਾ, ਉਹ ਕੱਲ੍ਹ ਨੂੰ ਕੀ ਕਰੂਗਾ? ਤੇ ਉਦੋਂ ਬਾਅਦ ਚਲੋ ਟਿਕਟ ਨਹੀਂ ਹੋਈ ਹਨਾ, ਚਲੋ ਫਿਰ ਵੀ ਮੈਂ ਉਦੋਂ ਬਿਮਾਰ ਹੋ ਗਿਆ, ਜਦੋਂ ਤੁਹਾਨੂੰ ਤੁਹਾਨੂੰ ਪਤਾ ਟਿਕਟ ਮਿਲਣ ਸਾਰ ਮੈਂ ਮੰਜੇ ਤੇ ਪੈ ਗਿਆ। ਤੁਸੀਂ ਦੇਖੋ ਵੀ ਉਦੋਂ ਬਾਅਦ ਇਲੈਕਸ਼ਨ ਦੇ ਵਿੱਚ ਵੀ ਰੋਜ਼ ਨਿੱਜੀ ਕਮੈਂਟ, ਰੋਜ਼ ਘਟੀਆ ਰਾਜਨੀਤੀ, ਇੱਦਾਂ ਜੀ ਇੱਦਾਂ। ਤਾਂ ਮਤਲਬ ਕਿ ਬਾਠ ਸਾਹਿਬ ਤੁਸੀਂ ਮਤਲਬ ਕਿ ਪ੍ਰਮਾਤਮਾ ਨੂੰ ਜਾਣ ਕੇ ਕਹੋ, ਤੁਸੀਂ ਮੇਰੇ ਨਾਲ ਦੋ ਸਾਲ ਤੁਹਾਨੂੰ ਮੈਂ ਆਲ ਇਨ ਆਲ ਬਰਨਾਲਾ ਦਾ ਬਣਾ ਕੇ ਰੱਖਿਆ। ਤੁਸੀਂ ਗੱਲਾਂ ਕਰਦੇ ਹੋ ਕਰਪਸ਼ਨ ਦੀਆਂ ਹੋਰ, ਤਾਂ ਤੁਸੀਂ ਸਾਰੇ ਆਲ ਇਨ ਆਲ ਸੀ ਦਾ ਮਤਲਬ ਫਿਰ ਆਪਾਂ ਸਾਰੇ ਇਕੱਠੇ ਮਿਲ ਕੇ ਕਰਦੇ ਸੀ। ਜੇ ਗੱਲ ਹੈ ਤਾਂ ਤੁਸੀਂ ਐਮਪੀ 'ਚ ਮੇਰੇ ਲਈ ਪ੍ਰਚਾਰ ਕਰਦੇ ਰਹੇ ਹੋ। ਜੇ ਮੀਤ ਇੰਨਾ ਮਾੜਾ ਸੀ ਫਿਰ ਐਮਪੀ 'ਚ ਵੋਟਾਂ ਕਿਉਂ ਮੰਗੀਆਂ ਮੇਰੇ ਲਈ? ਤੁਸੀਂ ਕਾਹਦੇ ਲਈ ਮੇਰੇ ਨਾਲ ਸੀ? ਇਸ ਗੱਲ ਦੀ ਨਹੀਂ, ਜੇ ਕੋਈ ਲੀਡਰ ਕਰਪਸ਼ਨ ਕਰਦਾ ਹੋਵੇ ਤਾਂ ਮੈਨੂੰ ਦੱਸੋ ਵੀ ਜਿਹੜੇ ਬੰਦੇ ਨਾਲ ਇੰਨੀ ਨੇੜਤਾ ਹੋਵੇ, ਜਿਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਹੋਵੇ, ਚੇਅਰਮੈਨੀ ਦਵਾਈ ਹੋਵੇ, ਤਾਂ ਮੈਨੂੰ ਦੱਸੋ ਉਹਦੇ ਨਾਲ ਵੀ ਜੇ ਬੰਦਾ ਕਿਤੋਂ ਕਰਪਸ਼ਨ ਕਰਦਾ ਹੋਵੇ ਤਾਂ ਉਹਦੇ ਨਾਲ ਮੈਨੂੰ ਦੱਸੋ ਕਦੇ ਪਰਦਾ ਖੁੱਲ੍ਹਾ ਨਹੀਂ ਹੋਊਗਾ? ਬਾਠ ਆਪਦੇ ਇਕੱਲੇ ਪੁੱਤ ਨੂੰ ਲੈ ਕੇ ਗੁਰੂ ਘਰ ਚੜ੍ਹੇ, ਦੋ ਸਾਲ ਪਾਰਟੀ 'ਚ ਉਹਨੇ ਸੱਤਾ ਦੇ ਵਿੱਚ ਮੇਰੇ ਨਾਲ ਰਿਹਾ, ਪੰਜ ਸਾਲ ਆਪੋਜੀਸ਼ਨ 'ਚ ਰਿਹਾ, ਵੀ ਇੱਕ ਵਾਰ ਵੀ ਮੀਤ ਦੇ ਮੂੰਹੋਂ ਕਦੇ ਕਰਪਸ਼ਨ ਦੀ ਗੱਲ ਸੁਣੀ ਹੈ? ਇੱਕ ਵਾਰ ਵੀ ਮੀਤ ਦੇ ਮੂੰਹੋਂ ਕਦੇ ਕਮਿਸ਼ਨ ਦੀ ਗੱਲ ਸੁਣੀ ਹੈ? ਮਤਲਬ ਕਿ ਯਾਰ ਮੈਂ ਜੇ ਸਾਰਿਆਂ ਤੇ ਹਰੇਕ ਤੇ ਵਿਸ਼ਵਾਸ ਆ, ਮੰਨੇ ਤੇ ਮੈਂ ਵਿਸ਼ਵਾਸ ਕਰਕੇ ਲਾਇਆ। ਕੋਈ ਹੋਰ ਪਾਰਟੀ ਇੱਥੇ ਅਕਾਲੀ ਦਲ ਹੁੰਦੀ, ਭਾਜਪਾ ਹੁੰਦੀ, ਇਹ ਆਮ ਇੱਕ ਚਲੋ ਮੈਂ ਕਹਿਣਾ ਸਾਡਾ ਇੱਕ ਆਮ ਗਰੀਬ ਘਰ ਦਾ ਪੁੱਤ ਹੈ, ਕੋਈ ਲਾਉਂਦੀ? ਇੱਥੇ ਲੱਖਾਂ ਰੁਪਏ ਲੈ ਕੇ ਚੇਅਰਮੈਨੀਆਂ ਵੇਚਦੇ ਰਹੇ ਆ। ਤੁਸੀਂ ਸਾਰੇ ਬਰਨਾਲੇ ਦੇ ਪੱਤਰਕਾਰ ਹੋ, ਚਲੋ ਠੀਕ ਹੈ, ਤੁਸੀਂ ਮੈਨੂੰ ਵੀ ਸਵਾਲ ਕਰੋਗੇ, ਤੁਸੀਂ ਸਾਰਿਆਂ ਨੂੰ ਕਰਨਾ, ਮੀਡੀਆ ਦਾ ਕੰਮ ਹੈ ਇਹ, ਪਰ ਤੁਸੀਂ ਯਾਰ ਆਫ the record ਤੁਸੀਂ ਸਾਰੇ ਠੇਕੇਦਾਰਾਂ ਨੂੰ ਮਿਲਦੇ ਹੋ, ਤੁਸੀਂ ਸਾਰੇ ਕੋਲੋਨਾਈਜ਼ਰਾਂ ਨੂੰ ਮਿਲਦੇ ਹੋ, ਸਾਰਿਆਂ ਨਾਲ ਤੁਹਾਡੀ ਆਫ the record ਬੈਠ ਕੇ ਗੱਲ ਹੁੰਦੀ ਹੋਈ ਹੈ ਨਾ। ਕਦੇ ਤੁਹਾਨੂੰ ਕਿਸੇ ਨੇ ਕਿਹਾ ਵੀ ਯਾਰ ਮੀਤ ਨੇ ਸਾਨੂੰ ਤੰਗ ਪਰੇਸ਼ਾਨ ਕੀਤਾ, ਮੀਤ ਨੇ ਕਦੇ ਪੰਜੀ ਦੀ ਡਿਮਾਂਡ ਕੀਤੀ? ਇੱਥੇ ਨਹੀਂ, ਹਰੇਕ ਸਰਕਾਰ 'ਚ ਇਹ ਫਿਕਸ ਹੁੰਦਾ ਸੀ ਜੇ ਇੰਨੇ ਕਿੱਲਿਆਂ ਦੀ ਕਲੋਨੀ ਪਾਸ ਕਰਾਉਣੀ ਹੈ ਤਾਂ ਜੀ ਇੰਨੇ ਪੈਸੇ ਲੱਗਣਗੇ। ਹਰੇਕ ਠੇਕੇਦਾਰ ਤੋਂ, ਅਫਸਰਾਂ ਤੋਂ, ਹਰੇਕ ਤੋਂ ਪੈਸੇ। ਮੈਂ ਦਸ ਮਹਿਕਮਿਆਂ ਦਾ ਵਜ਼ੀਰ ਰਿਹਾ ਤੇ ਤੁਸੀਂ ਸਾਰੇ ਮੰਨ ਲਓ ਕਿ ਤੁਹਾਨੂੰ ਬਰਨਾਲੇ ਵਾਲ ਨੂੰ ਮਾਣ ਹੋਣਾ ਚਾਹੀਦਾ। ਇੱਕ ਵੀ ਕਦੇ ਆਪੋਜੀਸ਼ਨ ਦੇ ਮੈਂਬਰ ਨੇ ਕਦੇ ਕਦੇ ਸੀਨੀਅਰ ਕਿਸੇ ਪੱਤਰਕਾਰ ਨੇ ਮੀਤ ਦਾ ਨਾਮ ਲੈ ਕੇ ਕਦੇ ਇਹ ਨਹੀਂ ਕਿਹਾ ਵੀ ਮੀਤ ਨੇ ਕਦੇ ਕਰਪਸ਼ਨ ਕਰਨ ਦੀ ਕੋਸ਼ਿਸ਼ ਕੀਤੀ। ਮੰਨ ਲਓ ਕਿ ਤੁਸੀਂ ਬਿਨਾਂ ਗੱਲ ਤੋਂ ਸਾਰਾ ਦਿਨ ਮੰਨ ਲਓ ਕਿ ਤੂੰ ਜੋ ਤੇਰੇ ਮੂੰਹ ਚ ਆਉਂਦਾ ਤੂੰ ਬੋਲੀ ਜਾਂਦਾ ਰਹਿਣਾ, ਆ ਫਲਾਣੀ ਕਲੋਨੀ ਚ ਇਹ ਕਰ ਲੈ ਜੀ, ਫਲਾਣੀ ਚ। ਤੁਸੀਂ ਸਾਰੇ ਬੰਦੇ ਆਫ the record, ਇੱਕ ਕੋਲੋਨਾਈਜ਼ਰ ਬਰਨਾਲੇ ਦਾ ਕਹਦੇ, ਇੱਕ ਠੇਕੇਦਾਰ ਕਹਦੇ, ਬੰਦਾ ਹੋਰ ਕਿੱਥੋਂ ਕਰਪਸ਼ਨ ਕਰਦਾ? ਆ ਟਰੱਕ ਯੂਨੀਅਨ ਦੀ ਕੱਲ ਹਰਦੀਪ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨੇ ਵੀ ਚਲੋ ਠੀਕ ਹੈ ਸਾਡਾ ਵੱਡਾ ਭਰਾ ਹੈ, ਤੇ ਉਹਦੇ 'ਚ ਵੀ ਮੈਂ ਤੁਹਾਨੂੰ ਦੱਸਾਂ, ਤੁਸੀਂ ਦੇਖੋ ਵੀ ਰਾਜਨੀਤੀ ਕਿੱਥੋਂ ਤੱਕ ਗਿਰ ਗਈ। ਇਹੀ ਬਾਠ ਸਾਹਿਬ ਨੇ ਮਤਲਬ ਕਿ ਪਹਿਲਾਂ ਤਾਂ ਟਰੱਕ ਯੂਨੀਅਨ ਨੂੰ ਜਦੋਂ ਹਰਿੰਦਰ ਦੀ ਇਲੈਕਸ਼ਨ ਸੀ, ਹਰਦੀਪ ਦੇ ਵਿਰੁੱਧ ਖੜਾ ਕਰਕੇ ਆਧਾਰ ਬਣਾ ਕੇ ਵਰਤਿਆ, ਸਾਰੇ ਪ੍ਰੋਗਰਾਮ ਟਰੱਕ ਯੂਨੀਅਨ ਨੇ ਕਰਾਏ, ਸਾਰੇ ਕਰਾਏ ਨਾ। ਤੇ ਹੁਣ ਤੁਸੀਂ ਦੇਖੋ ਪਹਿਲਾਂ ਟਰੱਕ ਯੂਨੀਅਨ ਦੇ ਮੈਂਬਰਾਂ ਨੂੰ ਜਿਹੜੇ ਵਿਚਾਰੇ ਸਾਰੇ ਆਪਰੇਟਰਾਂ ਉਹਨਾਂ ਨੂੰ ਪੌੜੀ ਬਣਾਇਆ, ਤੇ ਹੁਣ ਹਰਦੀਪ ਨੂੰ ਬਣਾ ਲਿਆ। ਇਹਦੇ ਲਈ ਵੀ ਚੜੇ ਗੁਰੂ ਘਰ ਵੀ ਹਰਦੀਪ ਨਾਲ ਆ ਉਹਦੀ ਪ੍ਰੈਸ ਕਾਨਫਰੰਸ ਕਰਾਉਣ ਤੋਂ ਪਹਿਲਾਂ ਬਾੜ ਦੀ ਗੱਲ ਨਹੀਂ ਹੋਈ, ਸਾਰਾ ਕੁਝ ਹੁਣ ਉਹਨੂੰ ਪੌੜੀ ਬਣਾ ਲਿਆ। ਮਤਲਬ ਕਿ ਤੁਸੀਂ ਕਿਤੇ ਤਾਂ ਆਪਦਾ ਦੀਨਮਾਨ ਯਾਰ ਵਰਤੋ। ਸਾਰਾ ਦਿਨ ਠੀਕ ਹੈ ਤੁਹਾਡੇ ਦਿਮਾਗ 'ਚ ਇਹ ਹੈ ਵੀ ਭਾਈ ਮੈਂ ਐਮ ਐਲ ਏ ਬਣਨਾ, ਐਮ ਐਲ ਏ ਬਣਨਾ। ਜਦੋਂ ਪਰਮਾਤਮਾ ਨੇ ਜੇ ਕਿਤੇ ਬਣਾਉਣਾ ਹੋਇਆ, ਕਿਸੇ ਦੀ ਕਿਸਮਤ 'ਚ ਲਿਖਿਆ, ਕੋਈ ਖੋਹ ਨਹੀਂ ਸਕਦਾ, ਤੁਹਾਨੂੰ ਬਣਾ ਦੇਣਾ। ਪਰ ਯਾਰ ਕੋਈ ਤਾਂ ਐਥਿਕਸ, ਕੋਈ ਤਾਂ ਅਸੂਲ ਹੁੰਦੇ ਆ ਨਾ। ਮਤਲਬ ਕਿ ਇੰਨਾ ਮੈਂ ਕਦੇ ਵੀ ਜ਼ਿੰਦਗੀ 'ਚ ਮੈਂ ਕਦੇ ਅਸੂਲਾਂ ਤੋਂ ਬਿਨਾਂ ਰਾਜਨੀਤੀ ਨਹੀਂ ਕੀਤੀ। ਜਦੋਂ ਆਹ ਬਾਈ ਇਲੈਕਸ਼ਨ ਸੀਗੀ, ਬਾਠ ਸਾਹਿਬ ਦੀ ਘਰ ਵਾਲੀ ਸਾਡੀ ਭੈਣ ਆ ਵੱਡੀ, ਸਰਕਾਰੀ ਨੌਕਰੀ ਤੇ ਆ, ਉਹ ਰੋਜ਼ ਪ੍ਰਚਾਰ ਕਰਦੀ ਸੀ, ਰੋਜ਼। ਆ ਜਿੰਨੇ ਮੇਰੇ ਸਾਥੀ ਬੈਠੇ ਮੇਰੇ ਨਾਲ ਅੱਗੇ ਲੜਦੇ ਸੀ ਵੀ ਬਾਈ ਤੂੰ ਸ਼ਿਕਾਇਤ ਕੌਣ ਕਿਉਂ ਨਹੀਂ ਕਰਦਾ। ਮੈਂ ਇੱਕੋ ਗੱਲ ਮੈਂ ਕਿਹਾ ਯਾਰ ਮੇਰੇ ਅਸੂਲਾਂ ਦੇ ਖਿਲਾਫ ਹੈ, ਉਹ ਸਾਡੀ ਭੈਣ ਹੈ, ਇਹ ਜੋ ਮਰਜ਼ੀ ਕਰੀ ਜਾਂਦਾ, ਮੈਂ ਇਹ ਗਿਰ ਕੇ ਰਾਜਨੀਤੀ ਨਹੀਂ ਕਰਨੀ ਵੀ ਮੈਂ ਉਹਦੀ ਵਿਚਾਰੀ ਦੀ ਸ਼ਿਕਾਇਤ ਕਰਾਂ ਵੀ ਜੇ ਸਰਕਾਰੀ ਨੌਕਰੀ ਤੋਂ ਕੋਈ ਪ੍ਰਚਾਰ ਕਰਦੀ ਫਿਰਦੀ ਹੈ। ਤੇ ਮੈਨੂੰ ਦੱਸੋ ਵੀ ਜਿੱਦਾਂ ਅੱਜ ਗੁਰਦੀਪ ਬਾਠ ਜੀ ਲੱਗੇ ਹੋਏ ਆ, ਜੋ ਮੇਰੀ ਜਗ੍ਹਾ ਹੁੰਦੇ ਰੁਕਦਾ, ਉਹਦਾ ਭੱਜੇ ਜਾਂਦੇ ਇਲੈਕਸ਼ਨ ਕਮਿਸ਼ਨ ਕੋਲੇ। ਮਤਲਬ ਕਿ ਹਰ ਗੱਲ ਤੇ ਮੈਂ ਕਈ ਨਿੱਜੀ ਪਰਿਵਾਰ ਦੀਆਂ ਗੱਲਾਂ ਵੀ ਸਾਥੀ ਜਦੋਂ ਇਕੱਠੇ ਹੁੰਦੇ ਹੋ ਤੁਸੀਂ ਦੋਸਤ, ਕਿਉਂਕਿ ਮੇਰਾ ਤਾਂ ਇੱਕ ਤਰ੍ਹਾਂ ਦਾ ਦੋਸਤਾਂ ਵਾਲਾ ਉਹ ਸੀ, ਤੁਸੀਂ ਇਕੱਠੇ ਹੁੰਦੇ ਹੋ ਸੌ ਗੱਲਾਂ ਹੁੰਦੀਆਂ। ਮੈਂ ਅੱਜ ਤੱਕ ਹਰ ਗੱਲ ਤੇ ਕਹਿਣਾ, ਮੈਂ ਹੁਣ ਵੀ ਨਹੀਂ ਕਰਦਾ ਵੀ ਯਾਰ ਨਹੀਂ ਮੇਰੇ ਜਿਹੜੇ ਸਿਧਾਂਤ ਹੈ ਉਹ ਇਜਾਜ਼ਤ ਨਹੀਂ ਦਿੰਦੇ, ਮੈਂ ਕਦੇ ਵੀ ਮਤਲਬ ਕਿ ਨਿੱਜੀ ਇੱਦਾਂ ਦੀ ਉਹ ਨਹੀਂ ਕਰਨੀ। ਪਰ ਤੁਸੀਂ ਰੋਜ਼ ਯਾਰ ਨਿੱਜੀ ਗੱਲਾਂ, ਮਤਲਬ ਕਿ ਇੱਥੋਂ ਤੱਕ ਵੀ ਇੰਨੀ ਜ਼ਮੀਨ ਆ ਜੀ ਆਇਆ, ਮਤਲਬ ਕਿ ਇਹ ਤੁਕ ਬਣਦੀ ਹੈ ਕੋਈ ਰਾਜਨੀਤੀ ਚ ਲਿਆਉਣ ਵਾਲਾ? ਮੈਂ ਚਲੋ ਉਦੋਂ ਬਾਅਦ ਬੰਦੇ ਦੀ ਆਪਦੀ ਕੈਪੇਬਿਲਿਟੀ ਹੁੰਦੀ ਹੈ, ਪਰ ਜਦੋਂ ਬੰਦਾ ਇੰਨਾ ਵਿਸ਼ਵਾਸ ਕਰਕੇ ਤੁਸੀਂ ਐਮਪੀ ਪਿੱਛੇ ਪਹਿਲਾਂ ਜ਼ੋਰ ਲਾਉਂਦੇ ਰਹੇ, ਤੇ ਦੋ ਹਜ਼ਾਰ ਜਦੋਂ ਬਾਈ ਦੀ ਬਾਈ ਇਲੈਕਸ਼ਨ ਸੀ ਉਦੋਂ ਮੈਂ ਪਰਮਾਤਮਾ ਨੂੰ ਜਾਣ ਕੇ ਨਾ ਕਿ ਮੈਂ ਬਾਠ ਸਾਹਿਬ ਪਿੱਛੇ ਦਿਲੋਂ ਜ਼ੋਰ ਲਾਇਆ ਕਿ ਐਮਪੀ ਦੀ ਟਿਕਟ ਮਿਲੇ। ਮੈਂ ਚੌਵੀ 'ਚ ਵੀ ਚਾਹੁੰਦਾ ਸੀ ਗੁਰਦੀਪ ਸਿੰਘ ਬਾਠ ਨੂੰ ਟਿਕਟ ਮਿਲੇ, ਚਲੋ ਪਾਰਟੀ ਨੇ ਮੈਨੂੰ ਦੇ ਦਿੱਤੀ, ਪਰ ਉਦੋਂ ਬਾਅਦ ਜਦੋਂ ਫਰਕ ਹੀ ਪੈ ਗਿਆ, ਚਲੋ ਜੇ ਫਰਕ ਪੈ ਵੀ ਜਾਂਦਾ, ਹੋਰ ਵੀ ਬਰਨਾਲੇ 'ਚ ਲੀਡਰ ਨੇ, ਮੈਂ ਕਦੇ ਵੀ ਕਿਸੇ ਤੇ ਨਿੱਜੀ ਟੀਕਾ ਟਿੱਪਣੀ ਕਦੇ ਵੀ ਨਹੀਂ ਕੀਤੀ। ਹੁਣ ਵੀ ਇੰਨੇ ਮੁੱਦੇ ਨੇ, ਤੁਸੀਂ ਦੇਖੋ ਵੀ ਸਾਰਾ ਦਿਨ ਨਿੱਜੀ ਮੀਤ ਨੇ, ਕੋਈ ਕਿਸੇ ਦਾ ਕੁਛ ਹੋਇਆ ਹੋਵੇ ਆ ਕੇ ਮੀਤ ਨਾਲ ਜੋੜ ਦਿੰਦਾ।
ਮੀਤ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ। ਜ਼ਿੰਦਗੀ 'ਚ ਨਾ ਕਿਤੇ ਬੇਈਮਾਨੀ ਕੀਤੀ ਆ, ਨਾ ਕਰਨੀ ਆ। ਆ ਸਾਡੇ ਹਰਦੀਪ ਸਾਡਾ ਉਹ ਭਰਾ ਹੈ ਟਰੱਕ ਯੂਨੀਅਨ ਵਾਲਾ, ਮੈਨੂੰ ਨਹੀਂ ਪਤਾ ਉਹਨੇ ਜੋ ਵੀ ਚਲੋ ਮਸਲਾ ਹੋਇਆ, ਮੈਂ ਉਹਦੇ ਤੇ ਵੀ, ਮੇਰਾ ਫੋਨ ਕਿੱਥੇ ਆ? ਚਲੋ ਇੱਕ ਤਾਂ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਮੇਰੇ ਓ ਐਸ ਡੀ ਹਸਨ ਨੇ ਕਿ ਜੀ ਮੈਨੂੰ ਉਹਨਾਂ ਨੇ ਕਰਕੇ ਕਰਵਾਇਆ। ਹਸਨ ਨੇ ਵੀ ਆਪਣਾ ਜਿਹੜਾ ਸਪਸ਼ਟੀਕਰਨ ਹੈ, ਵੀਡੀਓ ਅਪਲੋਡ ਕਰਤੀ ਹੈ ਕਿ ਮੈਂ, ਕਿਉਂਕਿ ਰੋਜ਼ਾਨਾ ਦਫ਼ਤਰ 'ਚ ਸਾਡੇ ਕੋਲ ਕਿੰਨੇ ਬੰਦੇ ਆਉਂਦੇ ਆ, ਕੋਈ ਕਹਿੰਦਾ ਜੀ ਫਲਾਣੇ ਕਿਤੇ ਕੰਮ ਹੈ, ਕੋਈ ਕਹਿੰਦਾ ਫਲਾਣੇ ਕਿਤੇ ਕੰਮ ਹੈ। ਉਹਨਾਂ ਨੇ ਕਿਹਾ ਵੀ ਜੀ ਅਸੀਂ ਐਦਾਂ ਕਰਕੇ ਸਾਡਾ ਉੱਥੇ ਮਸਲਾ, ਅਸੀਂ ਪੰਪ ਲਾਉਣਾ, ਵੀ ਸਾਨੂੰ ਮਿਲਾ ਦਿਓ। ਇਹਨੇ ਹਸਨ ਨੇ ਫੋਨ ਕਰਕੇ ਕਹਿੰਦਾ ਵੀ ਜਾ ਕੇ ਮਿਲ ਲਓ। ਹੁਣ ਜੋ ਉਹਨਾਂ ਦਾ ਕਹਿਣਾ ਵੀ ਅੱਗੇ ਜੀ ਉੱਥੋਂ ਮੈਨੂੰ ਤਾਂ ਕਦੇ ਮੈਂ ਤਾਂ ਕੋਈ ਕਦੇ ਟਰੱਕ ਯੂਨੀਅਨ ਗਿਆ ਵੀ ਨਹੀਂ ਵੀ ਉੱਥੇ ਕੀ ਚੱਲਦਾ ਕਿਵੇਂ ਨਾ, ਵੀ ਉੱਥੇ ਕੰਡੇ ਤੋਂ ਜੀ ਪਹਿਲਾਂ ਲੱਖ ਰੁਪਈਆ ਸਾਲ ਦੀ ਕਮਾਈ ਹੈ, ਵੀ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਾਂਗੇ। ਫਿਰ ਉਹਨਾਂ ਨੇ ਐਗਰੀਮੈਂਟ ਕਿੱਦਾਂ ਲਿਖਿਆ, ਨਹੀਂ ਲਿਖਿਆ, ਐਗਰੀਮੈਂਟ ਦਾ ਵੈਸੇ ਪਤਾ ਨਹੀਂ, ਉਹਨਾਂ ਨੂੰ ਦੱਸਣਾ ਨਹੀਂ ਹੈ ਜਾਂ ਕੀ ਸੀ। ਜੋ ਹੁਣ ਮੈਂ ਵੀ, ਕਿਉਂਕਿ ਜਦੋਂ ਇਹ ਰੌਲਾ ਪੈਣ ਤੋਂ ਬਾਅਦ ਹੀ ਮੇਰੇ ਕੋਲੇ ਖਬਰ ਆਈ, ਉਹਦੇ ਵਿੱਚ ਵੀ ਇਹ ਲਿਖਿਆ ਹੋਇਆ ਕਿ ਜੀ ਚੌਦਾਂ ਤਰੀਕ ਨੂੰ ਇਹ ਜਿਹੜਾ ਪਟਨਾਮਾ ਲਿਖਿਆ ਗਿਆ ਤੇ ਸੋਲਾਂ ਨੂੰ ਇਹ ਕੈਂਸਲ ਕਰਤਾ।
ਚੌਦਾਂ ਜੂਨ ਨੂੰ ਲਿਖਿਆ ਗਿਆ ਚੌਦਾਂ ਜੂਨ।
ਹੈ? ਹਾਂ, ਚੌਦਾਂ ਜੂਨ ਨੂੰ ਲਿਖਿਆ ਗਿਆ ਤੇ ਸੋਲਾਂ ਨੂੰ ਕੈਂਸਲ ਕਰਤਾ, ਕਿਉਂਕਿ ਸਿਰਫ ਉਹਦੇ ਲਈ ਕਿ ਜੀ ਜਿਹੜਾ ਉਹਦਾ ਕੰਟਰੈਕਟ ਹੈ, ਜਿਹੜਾ ਕੋਈ ਉਹਨਾਂ ਨੇ ਆਪਦੀ ਕੰਪਨੀ ਨੂੰ ਦੇਣਾ ਹੋਊਗਾ ਜਿੱਥੇ ਜਿਹਦਾ ਪੰਪ ਲੱਗਣਾ ਸੀ, ਵੀ ਉਹਨਾਂ ਨੂੰ ਦਿਖਾਉਣ ਦੇ ਲਈ। ਉਸ ਤੋਂ ਬਾਅਦ ਉਹ ਹਰਦੀਪ ਵੀ ਦੱਸ ਰਿਹਾ ਕਿ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਦਾ ਜਿਹੜਾ ਐਗਰੀਮੈਂਟ ਸੀ ਉਹ ਹੋਇਆ ਸੀ। ਪਰ ਫਿਰ ਵੀ ਮੈਂ, ਹਰਦੀਪ ਉਹ ਸਾਡਾ ਭਰਾ ਹੈ, ਭੋਲਾ, ਮੈਂ ਉਹਨੂੰ ਵੀ ਤੁਸੀਂ ਦੇਖੋ ਕਹਿ ਰਹੇ ਆ, ਜੇ ਕੋਈ ਉਹਨੂੰ ਕਨਫਿਊਜ਼ਨ ਲੱਗਦੀ ਸੀ, ਮੈਂ ਕਹਿਣਾ ਵੀ ਸਾਰੇ ਟਰੱਕ ਆਪਰੇਟਰਾਂ ਨੂੰ ਬੁਲਾਉਣਾ ਚਾਹੀਦਾ ਸੀ। ਜੇ ਇੱਦਾਂ ਤੁਸੀਂ ਐਗਰੀਮੈਂਟ ਕਰਨਾ ਵੀ ਹੈ, ਫਾਇਦੇ 'ਚ ਘਾਟੇ 'ਚ, ਉਹਦੀ ਗਲਤੀ ਹੈ। ਪਰ ਮੈਂ ਤੁਸੀਂ ਹਰਦੀਪ ਜੀ ਨੇ ਵੀ ਕਿਹਾ ਇੰਟਰਵਿਊ 'ਚ ਕਿ ਜੀ ਮੈਂ ਮੀਤ ਨੂੰ ਫੋਨ ਕੀਤੇ ਆ, ਮੇਰਾ ਫੋਨ ਕੋਈ WhatsApp ਮੇਰੇ ਚੱਲਦਾ, ਕੋਈ ਡਿਲੀਟ ਨਹੀਂ ਹੁੰਦੀ। ਮੈਨੂੰ ਪੱਚੀ ਅਪ੍ਰੈਲ ਨੂੰ ਹਰਦੀਪ ਬਾਈ ਦੀ ਫੋਨ ਆਇਆ ਹੋਇਆ, ਮੇਰਾ ਨੰਬਰ ਸੇਵ ਹੈ, ਤੇ ਪੱਚੀ ਨੂੰ ਮੈਂ ਵਾਪਸ ਕੀਤਾ ਹੋਇਆ। ਮੈਨੂੰ ਉਦੋਂ ਬਾਅਦ ਕਦੇ ਫੋਨ ਨਹੀਂ ਆਇਆ। ਕੋਈ ਕਨਫਿਊਜ਼ਨ ਤੋਂ ਮੇਰੇ ਤੋਂ ਪੁੱਛ ਲੈਂਦੇ। ਮੇਰੀ ਹਸਨ ਨਾਲ ਗੱਲ ਹੋਈ ਹੈ, ਹਸਨ ਨਾਲ ਵੀ ਇਸ ਮੁੱਦੇ ਤੇ ਕੋਈ ਗੱਲ ਨਹੀਂ ਉਹਨਾਂ ਦੀ ਹੋਈ। ਠੀਕ, ਉਹਨਾਂ ਨੇ ਕਿਹਾ ਵੀ ਜਾ ਕੇ ਉੱਥੇ ਮਿਲ ਲਿਓ ਵੀ ਭਾਈ ਆ ਤੁਸੀਂ ਆ ਚੌਦਾਂ ਨੂੰ ਹੋਇਆ, ਸੋਲਾਂ ਨੂੰ ਕੈਂਸਲ ਹੋਇਆ। ਇਹ ਵੀ ਮੈਨੂੰ ਵੀ ਇਹ ਬਾਅਦ ਚ ਜਦੋਂ ਸਾਰਾ ਸਾਹਮਣੇ ਆਵੇਂ ਫਿਰ ਡਾਕੂਮੈਂਟ ਪੁੱਛੇ, ਮੈਂ ਵੀ ਉਸ ਦਿਨ ਕਿਹਾ, ਮੈਂ ਕਿਹਾ ਜੇ ਕੋਈ ਇਦਾਂ ਦੀ ਗੱਲ ਸੀ ਯਾਰ, ਤੁਸੀਂ ਪਹਿਲਾਂ ਚਲੋ ਨਹੀਂ ਪੁੱਛਿਆ, ਤੁਹਾਡੀ ਗਲਤੀ ਹੈ, ਤੁਸੀਂ ਉਦੋਂ ਹੀ ਪ੍ਰੈਸ ਕਾਨਫਰੰਸ ਕਰਕੇ ਕਹਿ ਦੇ ਵੀ ਇਹ ਚੌਦਾਂ ਨੂੰ ਹੋਇਆ ਜੀ, ਸੋਲਾਂ ਨੂੰ ਕੈਂਸਲ ਕਰਤਾ। ਪਰ ਫਿਰ ਵੀ ਇਹ ਗੱਲ ਮੈਂ ਤੁਹਾਨੂੰ ਤਾਂ ਦੱਸ ਰਿਹਾ, ਇਹ ਵੀ ਜੇ ਸੀ ਤਾਂ ਮੈਨੂੰ ਹਰਦੀਪ ਸਾਡਾ ਵੱਡਾ ਭਰਾ ਹੈ, ਉਹ ਵੀ ਚਲੋ ਹੁਣ ਬਾਠ ਸਾਹਿਬ ਦੀਆਂ ਗੱਲਾਂ 'ਚ ਆ ਕੇ ਲੱਗਿਆ ਹੋਇਆ, ਉਹਨੇ ਵੀ ਮਤਲਬ ਕਿ ਮੈਨੂੰ ਫੋਨ ਤੱਕ ਵੀ ਨਹੀਂ ਕੀਤਾ। ਤੇ ਤੁਸੀਂ ਹਰ ਗੱਲ ਤੇ ਅਖੇ ਜੀ ਮੀਤ ਹੇਅਰ ਅਸਤੀਫਾ ਦੇਵੇ।
ਮੀਤ ਹੇਅਰ ਜਵਾਬ ਦੇਵੇ। ਮੀਤ ਲੋਕਾਂ ਨੇ ਜਿਤਾਇਆ ਹੋਇਆ ਐਮਪੀ ਹੈ। ਮੇਰੇ ਕੋਲ ਹੋਰ ਬੜੇ ਮੁੱਦੇ ਆ ਤੇ ਮੈਂ ਇਸ ਗੱਲ ਲਈ ਵਿਹਲਾ ਨਹੀਂ ਵੀ ਰੋਜ਼ ਕੋਈ ਉੱਠ ਕੇ ਕੁਝ ਕਹਿ ਦੇ ਤੇ ਮੈਂ ਆਪਣਾ ਸਪਸ਼ਟੀਕਰਨ ਦਿੰਦਾ ਫਿਰਾਂ। ਮੈਂ ਹਰ ਇੰਟਰਵਿਊ ਦੇ ਵਿੱਚ ਕਿਹਾ, ਮੇਰੇ ਨਾਲ ਵੀਹ ਆਈਐਸਾਂ ਨੇ ਕੰਮ ਕੀਤਾ ਬਤੌਰ ਮੰਤਰੀ। ਇਹ ਗੱਲ ਕੋਈ ਨਹੀਂ ਕਹਿੰਦਾ ਹੁੰਦਾ। ਏਡੇ ਏਡੇ ਵੱਡੇ ਮੇਰੇ ਕੋਲ ਮਹਿਕਮੇ ਰਹੇ ਆ। ਅੱਜ ਮੈਂ ਸਰਕਾਰ 'ਚ ਆਂ, ਅਫਸਰ ਹੋ ਸਕਦਾ ਕੋਈ ਡਰਦਾ ਬੋਲੇ ਨਾ ਬੋਲੇ। ਜਿੱਦਣ ਉਹਨਾਂ ਚੋਂ ਕੋਈ ਅਫਸਰ, ਕਿਉਂਕਿ ਬਹੁਤੇ ਪ੍ਰਿੰਸੀਪਲ ਸੈਕਟਰੀ ਰਿਟਾਇਰ ਹੋਣ ਵਾਲੇ ਆ, ਜਿੱਦਣ ਕਿਸੇ ਰਿਟਾਇਰ ਹੋਏ ਨੇ ਵੀ ਇਹ ਕਹਿਤਾ ਵੀ ਮੀਤ ਜਦੋਂ ਸਾਡਾ ਵਜ਼ੀਰ ਸੀ ਉਹਨੇ ਕਰਪਸ਼ਨ ਕਰਨ ਦੀ ਕੋਸ਼ਿਸ਼ ਵੀ ਕੀਤੀ, ਮੀਤ ਉਦਣ ਰਾਜਨੀਤੀ ਨਹੀਂ ਕਰੂਗਾ। ਇਹ ਗੱਲ ਮੈਂ ਬੜੇ ਵਾਰੀ ਕਹਿ ਚੁੱਕਿਆ। ਮੈਂ ਯਾਰ ਏਡੇ ਏਡੇ ਉੱਥੇ ਨਹੀਂ ਕੀਤਾ। ਮੈਂ ਟਰੱਕ ਯੂਨੀਅਨ, ਕੋਈ ਟਰੱਕ ਯੂਨੀਅਨ ਦਾ ਬੰਦਾ ਹਰਦੀਪ ਵੀ ਕਦੇ ਕਹਦੇ ਮੈਂ ਮੀਤ ਨੇ ਕਦੇ ਕਦੇ ਗੱਡੀ ਦੀ ਵੀ ਵਗਾਰ ਪਾਈ ਹੋਵੇ, ਕੋਈ ਇਹ ਕਮੇਟੀ ਕਹਦੇ ਮੀਤ ਨੇ ਕਦੇ ਕਿਸੇ ਚੀਜ਼ ਦੀ ਵਗਾਰ ਪਾਈ ਹੋਵੇ। ਤੁਸੀਂ ਹਰ ਗੱਲ ਤੇ ਲਿਆ ਕੇ ਮਤਲਬ ਕਿ ਯਾਰ ਤੁਹਾਡੇ ਨਾਲ ਪ੍ਰੇਮ ਸੀ, ਨਿੱਜੀ ਸੰਬੰਧ ਸੀ, ਮਤਲਬ ਕਿ ਕਿੱਥੋਂ ਤੱਕ ਗਿਰੋਗੇ ਵੀ ਤੁਸੀਂ ਰੋਜ਼ ਮਤਲਬ ਕਿ ਆਪਦੇ ਲੀਡਰੀ ਚਮਕਾਉਣ ਦੇ ਲਈ। ਤੁਸੀਂ ਦੇਖੋ ਵੀ ਨਹੀਂ ਹੋਰ ਜੇ ਤੁਸੀਂ ਸਿਆਸਤ ਕਰਨੀ ਹੈ, ਤੁਸੀਂ ਕਹਿੰਦੇ ਆਪੋਜੀਸ਼ਨ ਦੀ, ਕਿੰਨੇ ਕੇਂਦਰ ਦੇ ਮੁੱਦੇ ਆ, ਐਸ ਆਈ ਆਰ ਹੈ, ਬਾਠ ਸਾਹਿਬ ਕੁਝ ਬੋਲੇ ਆ? ਜਿਹੜਾ ਆ ਚਲੋ ਲੈਂਡ ਪੂਲਿੰਗ ਵਾਲਾ ਵੀ ਸੀ, ਫੈਸਲਾ ਸਹੀ ਸੀ ਗਲਤ ਸੀ, ਸਰਕਾਰ ਨੇ ਕਿਹਾ ਵੀ ਭਾਈ ਅਸੀਂ ਕਿਸਾਨ ਜੇ ਨਹੀਂ ਮੰਨਦੇ ਤਾਂ ਅਸੀਂ ਕਿਸਾਨਾਂ ਨਾਲ ਧੱਕਾ ਨਹੀਂ ਕਰਨਾ, ਫੈਸਲਾ ਵਾਪਸ। ਉਹਨਾਂ ਦੇ ਹੱਕ 'ਚ ਵੀ ਕਦੇ ਬੋਲੇ? ਮੈਂ ਵੀ ਬਰਨਾਲੇ ਆ ਕੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਦਾ ਜ਼ਮੀਨਾਂ ਰਹੇ ਸੀ ਉਹਨਾਂ ਨੂੰ ਮਿਲਿਆ। ਤੁਸੀਂ ਕੇਵਲ ਤੇ ਕੇਵਲ ਵੀ ਭਾਈ ਬਸ ਮੈਂ ਮੀਤ ਨੂੰ ਜਿਹੜਾ ਟਾਰਗੇਟ ਕਰਨਾ ਤੇ ਸਾਰਾ ਝੂਠ ਤੂਫਾਨ, ਕੋਈ ਇੱਕ ਸੱਚ ਤਾਂ ਹੋਵੇ। ਆਹ ਜਿਹੜਾ ਇੱਕ ਹਰ ਗੱਲ ਤੇ ਮੀਤ ਹਰਿੰਦਰ ਜੀ ਮੀਤ ਦੀ ਮਾਸੀ ਦਾ ਮੁੰਡਾ, ਮਾਸੀ ਦਾ ਮੁੰਡਾ, ਮਤਲਬ ਕਿ ਮੈਂ ਇਹਦੇ ਤੇ ਵੀ ਤੁਹਾਡੇ ਕੱਲਾ ਪੁੱਤਾ ਲੈ ਕੇ ਚੜੋ ਗੁਰੂ ਘਰ ਵੀ ਬਾਠ ਨੂੰ ਪਤਾ ਕਿ ਨਹੀਂ ਪਤਾ ਵੀ ਹਰਿੰਦਰ ਮੇਰੀ ਮਾਸੀ ਦਾ ਮੁੰਡਾ ਕਿ ਨਹੀਂ ਮੁੰਡਾ। ਐਂ ਤਾਂ ਕਿਉਂਕਿ ਜਿਹੜੇ ਕੋਈ ਜਿਨ੍ਹਾਂ ਨਾਲ ਤੁਸੀਂ ਨਿਭਦੇ ਹੋ, ਤੁਹਾਡੇ ਦੋਸਤ ਹੁੰਦੇ ਆ, ਉਹ ਸਾਰੇ ਤੁਹਾਡੇ ਮਾਸੀ ਮਾਸੀਆਂ ਚਾਚਿਆਂ ਦੇ ਮੁੰਡੇ ਹੁੰਦੇ ਆ। ਤਾਂ ਬਾਠ ਵੀ ਮੇਰੀ, ਮੈਂ ਕਹਿਣਾ ਭਾਈ ਮੇਰੀ ਮਾਸੀ ਦਾ ਪੁੱਤ ਹੈ, ਸਾਰੇ ਹੀ ਹੁੰਦੇ ਆ। ਮੀਤ ਨੇ ਜ਼ਿੰਦਗੀ 'ਚ ਕੀ ਖੱਟਿਆ, ਤੁਸੀਂ ਸਾਰੇ ਮੇਰੀਆਂ ਇਲੈਕਸ਼ਨਾਂ ਦੇਖਦੇ ਰਹੇ ਹੋ। ਜਿਹੜਾ ਮੇਰੇ ਨਾਲ ਸਕੂਲ 'ਚ ਪੜ੍ਹਿਆ, ਜਿਹੜਾ ਮੀਤ ਨਾਲ ਕਾਲਜ 'ਚ ਪੜ੍ਹਿਆ, ਸਾਰੇ ਪੰਜਾਬ ਤੋਂ ਕੀ ਗੰਗਾ ਨਗਰ ਤੋਂ ਆ ਕੇ ਮੁੰਡੇ ਵੀ ਮੇਰੀ ਇਲੈਕਸ਼ਨ 'ਚ ਪੱਲਿਓਂ ਪੈਸੇ ਲਾਉਂਦੇ ਆ ਤੇ ਤਿੰਨ ਤਿੰਨ ਮਹੀਨੇ ਲੱਗ ਜਾਂਦੇ ਆ। ਸਿਰਫ ਇਹ ਕਿਉਂਕਿ ਮੀਤ ਨੇ ਜ਼ਿੰਦਗੀ 'ਚ ਯਾਰੀ ਖੱਟੀ ਹੈ, ਕਦੇ ਕਿਸੇ ਨਾਲ ਜ਼ਿੰਦਗੀ ਦਗਾ ਨਹੀਂ ਕੀਤਾ, ਹਰੇਕ ਨਾਲ ਨਿਭਿਆ। ਤੇ ਹਰਿੰਦਰ ਨਾਲ ਵੀ ਨਾਲ ਮੈਂ ਕਹਿਣਾ ਵੀ ਭਾਈ ਸ਼ੁਰੂ ਤੋਂ ਹਰਿੰਦਰ ਮੇਰੇ ਨਾਲ ਸੀ, ਯਾਰੀ ਮੈਂ ਨਿਭਾਈ ਹੈ। ਆ ਸਾਰਾ ਨਾਲ ਵੀ ਇਹਨਾਂ ਨਾਲ ਪ੍ਰੇਮ ਹੀ ਯਾਰੀ ਨਿਭਾ ਰਿਹਾ। ਬਾਠ ਨਾਲ ਵੀ ਪ੍ਰੇਮ ਸੀਗਾ, ਵੱਡਾ ਭਰਾ ਵਾਂਗੂ ਉਹ ਕੀਤਾ। ਮੰਨ ਲਓ ਕਿ ਠੀਕ ਹੈ, ਹੁਣ ਫਰਕ ਜੇ ਪੈ ਗਿਆ, ਮੰਨ ਲਓ ਕਿ ਤੁਸੀਂ ਸਾਰਾ ਦਿਨ ਨਿੱਜੀ ਕਹਿਣਾ ਬਿਨਾਂ ਕਿਸੇ ਤੱਤ ਤੋਂ, ਬਿਨਾਂ ਸਬੂਤ ਤੋਂ। ਜੇ ਮੈਂ ਹੁਣ ਊਂ ਹੀ ਕਹੀ ਚੱਲਿਆ ਕਰਾਂ ਵੀ ਭਾਈ ਬਾਠ ਸਾਹਿਬ ਸਾਡੇ ਨਾਲ ਸੀ, ਉਹਨਾਂ ਨੇ ਉੱਥੋਂ ਪੈਸੇ ਲੈ ਲਏ, ਆਏ ਲੈ ਲਏ, ਕੋਈ ਗੱਲ ਬਣਦੀ ਹੈ ਯਾਰ?
ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਸਾਰੇ ਬਰਨਾਲੇ 'ਚ ਤੁਹਾਡੇ ਰਾਹੀਂ ਗੱਲਾਂ ਜਾਂਦੀਆਂ, ਕੋਈ ਇੱਕ ਬੰਦਾ ਆਫ the record ਵੀ ਤੁਸੀਂ ਮੈਨੂੰ ਲਿਆ ਕੇ ਦੇ ਦਿਓ ਵੀ ਜਿਹੜਾ ਕਹੇ ਵੀ ਮੀਤ ਨੇ ਜੀ ਮੈਨੂੰ ਕਦੇ ਇੱਕ ਪੈਸੇ ਦੀ ਵਗਾਰ ਪਾਈ ਆ। ਨਹੀਂ, ਇੱਥੇ ਮਤਲਬ ਕਿ ਇਦਾਂ ਦਾ ਕੁਝ ਵੀ ਬਰਨਾਲੇ ਤੁਸੀਂ ਸਾਰੇ ਕਵਰ ਕਰਦੇ ਰਹੇ ਹੋ। ਹੋਟਲਾਂ ਵਾਲਿਆਂ ਤੋਂ ਪੈਸੇ, ਇੱਥੇ ਆ ਜਿਹੜੇ ਆ ਦੂਜੇ ਮਸਾਜ ਕਰਦੇ ਆ ਉਹਨਾਂ ਤੋਂ ਪੈਸੇ, ਆ ਜਿਹੜਾ ਸੱਟੇ ਦਾ ਕੰਮ ਚੱਲਦਾ ਉਹਨਾਂ ਤੋਂ ਪੈਸੇ, ਤੇ ਸਾਡੀ ਕੋਈ ਦੇਹਲੀ ਵੀ ਨਹੀਂ ਚੜ ਸਕਦਾ। ਤੇ ਹਰ ਗੱਲ ਤੇ ਯਾਰ ਮਤਲਬ ਕਿ ਤੁਸੀਂ ਬਿਨਾਂ ਕਿਸੇ ਗੱਲ ਤੋਂ। ਸੋ
ਇਹ ਹਰਦੀਪ ਜੀ ਨੇ ਤਾਂ ਕਿਹਾ ਵੀ ਮੀਤ ਹੇਅਰ ਜੀ ਨੇ ਕਦੇ ਸਾਨੂੰ ਕੋਈ ਵਗਾਰ ਨਹੀਂ ਪਾਈ।
ਮੈਂ ਤਾਂ ਜੀ ਉਦਣ ਕਿਹਾ ਸੀ, ਜੇ ਰੁਪਈਆ ਤਾਂ ਦੂਰ ਦੀ ਗੱਲ ਹੈ, ਮੇਰੇ ਘਰੇ ਕਦੇ ਮੈਂ ਕਿਸੇ ਮੈਂ ਆਪਦਾ ਘਰ ਪਾਇਆ, ਕਦੇ ਕੁਛ ਹੋਵੇ ਮੈਂ ਕਹਿਣਾ ਵੀ ਕਦੇ ਉਹਦੀ ਵੀ ਵਗਾਰ ਪਾਦਾ, ਮੈਂ ਕਦੇ ਗੱਡੀ ਦੀ ਭਾਈ ਸਾਸੀ ਸੁੱਟ ਦੋ, ਉਹ ਵੀ ਮੇਰੇ ਲਈ ਹਰਾਮ ਹੈ।
ਇੱਕ ਐਮਪੀ ਸਾਹਿਬ, ਆਮ ਮੁੱਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹੈਗਾ, ਆਪੋਜੀਸ਼ਨ ਵੱਲੋਂ ਵੀ ਇਹ ਗੱਲ ਕੀਤੀ ਜਾ ਰਹੀ ਹੈ, ਜਿਹੜੇ ਆਪਣਾ ਭੰਗੂ ਸਾਹਿਬ ਹੈ ਉਹਨਾਂ ਨੂੰ ਵੀ ਜਿਹੜਾ ਉਹਨਾਂ ਨੇ ਚੇਅਰਮੈਨ ਲਾਏ ਆ, ਉੱਪਰੋਂ ਲਾਏ ਆ, ਗੁਰਮੀਤ ਜੀ ਨੇ ਇਸੇ ਕਰਕੇ ਉਹਨਾਂ ਨੂੰ ਵਧਾਈ ਨਹੀਂ ਦਿੱਤੀ ਜਾਂ ਕੀ ਹੈ, ਇਹ ਮੈਟਰ ਕੀ ਹੈ ਜੀ? ਔਰ ਜ਼ਿਆਦਾਤਰ ਦੇਖਿਆ ਵੀ ਪ੍ਰੋਗਰਾਮਾਂ ਦੇ ਵਿੱਚ ਬਾਹਰ ਜਿਹੜੇ ਆਪਣਾ ਇਹ ਭੰਗੂ ਸਾਹਿਬ ਆ, ਇਹ ਵੀ ਤੁਹਾਡੇ ਤੋਂ ਥੋੜ੍ਹਾ ਜਿਹਾ, ਕਿਉਂਕਿ ਇਹ ਵੀ ਸੱਜੇ ਖੱਬੇ ਤੁਹਾਡੇ ਖਾਸ ਮੰਨੇ ਜਾਂਦੇ ਸੀ, ਇਹਦੇ ਬਾਰੇ ਵੀ ਥੋੜ੍ਹਾ ਜਿਹਾ।
ਉਹ ਨਹੀਂ ਨਹੀਂ, ਮੇਰੇ ਪਤਾ ਕੀ ਹੈ, ਪੰਗੂ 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 ਵੀਰ ਵੱਡਾ ਭਰਾ ਹੈ, ਕੋਈ ਐਸੀ ਗੱਲ ਨਹੀਂ। ਕੱਲ੍ਹ ਵੀ ਸਾਰੇ ਪ੍ਰੋਗਰਾਮਾਂ 'ਤੇ ਨਾਲ ਸੀ, ਹੁਣ ਵੀ ਫੋਨ ਕੀਤਾ ਉਹਨਾਂ ਨੂੰ, ਫੋਨ ਕਰੋ, ਉਹਨਾਂ ਦੇ ਬਿਮਾਰ ਹੈ, ਸੈੱਲ ਘਟੇ ਹੋਏ। ਕੱਲ੍ਹ ਵੀ ਪ੍ਰੈਸ ਕਾਨਫਰੰਸ 'ਤੇ ਹਰਿੰਦਰ ਜੀ ਹੋਰਾਂ ਨੇ ਕੀਤੀ ਹੈ, ਉਹਦੇ ਵਿੱਚ ਨੇ, ਕੋਈ ਐਸੀ ਗੱਲ ਨਹੀਂ। ਪਰ ਮੈਂ ਦੁਬਾਰਾ ਤੁਹਾਨੂੰ ਇਹ ਕਹਿਣਾ ਕਿ ਮੈਂ ਕਦੇ ਵੀ ਕਿਸੇ ਬੰਦੇ ਨੂੰ ਪ੍ਰਮੋਟ ਕਰਨ ਲਈ ਆਪਦਾ ਛੋਟਾ ਦਿਲ ਨਹੀਂ ਰੱਖਿਆ। ਨਹੀਂ, ਇੱਥੇ ਇੱਦਾਂ ਵੀ ਹੁੰਦਾ ਰਿਹਾ ਵੀ ਜਿਹੜੇ ਬੰਦੇ ਆਪਦੇ ਆਪ ਨੂੰ ਡਿਪਟੀ ਮੁੱਖ ਮੰਤਰੀਆਂ ਦੇ ਦਾਅਵੇਦਾਰ ਕਹਾਉਂਦੇ ਰਹੇ ਆ, ਚੇਅਰਮੈਨ ਨੇ ਵੀ ਆਪਦੇ ਮੁੰਡਿਆਂ ਨੂੰ ਦਿੰਦੇ ਰਹੇ ਆ ਵੀ ਕੋਈ ਚੀਜ਼ ਬਾਹਰ ਨਹੀਂ ਦੇਣੀ। ਤੇ ਮੀਤ ਨੇ ਯਾਰ ਆਹ ਸਾਰੀ ਯੰਗ ਟੀਮ ਹੈ, ਕੀ ਤੋਂ ਕਦੇ ਕੀ ਲੁਕੋਇਆ? ਸਾਰਾ ਕੁਛ ਮੈਂ ਆਪਣੇ ਬਰਾਬਰ ਦੇ ਸਾਰੇ ਜਿਹੜੇ ਬੰਦੇ ਆ ਉਹ ਖੜੇ ਕੀਤੇ ਆ। ਹੁਣ ਮੈਂ ਤਾਂ ਵਿਸ਼ਵਾਸ ਹੀ ਕਰ ਸਕਦਾ ਨਾ, ਕੱਲ੍ਹ ਨੂੰ ਕੋਈ ਧੋਖਾ ਦੇ ਜੇ, ਇਹਦੇ 'ਚ ਮੀਤ ਦੀ ਗਲਤੀ ਹੈ। ਤੁਸੀਂ ਧੋਖਾ ਵੀ ਦੇ ਰਹੇ ਹੋ ਤਾਂ ਤੁਸੀਂ ਸਿਰਫ ਆਪਦਾ ਰਾਜਨੀਤਿਕ ਕੱਦ ਵੱਡਾ ਕਰਨ ਲਈ ਤੁਸੀਂ ਕਹਿਣਾ ਵੀ ਮੈਂ ਰੋਜ਼ ਬੋਲੀ ਚੱਲਾਂ ਊਟ ਪਟਾਂਗ ਤੇ ਮੀਤ ਮੇਰਾ ਜਵਾਬ ਦੇਵੇ।
ਵੀਰ ਜੀ,
ਮੈਂ
ਵੀ ਜੀ
ਬਾਠ ਵਾਲੀ ਗੱਲ
ਵੀਰ ਜੀ,
ਮੈਂ ਇੱਕ ਮਿੰਟ
ਹੇਅਰ ਸਾਹਿਬ, ਹੇਅਰ ਸਾਹਿਬ, ਹੇਅਰ ਸਾਹਿਬ।
ਵੀ ਜੀ ਤੁਸੀਂ ਆਲ ਐਂਡ ਆਲ ਮੰਨੇ ਜਾਂਦੇ ਹੋ ਬਰਨਾਲੇ ਦੇ ਵਿੱਚ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਤੁਹਾਡੇ ਅਕੋਰਡਿੰਗ ਹੀ ਸਾਰਾ ਹਲਕਾ ਚੱਲਦਾ ਹੈ। ਟਰੱਕ ਯੂਨੀਅਨ ਦਾ ਐਡਾ ਮਸਲਾ ਉੱਠਿਆ ਜਿਹੜੀ ਜ਼ਮੀਨ ਦਾ ਹੈਗਾ, ਹੁਣ ਤੁਸੀਂ ਕਹਿੰਦੇ ਹੋ ਕਿ ਇਹ ਸਾਰੇ ਦੋਸ਼ ਤੁਹਾਡੇ ਤੇ ਮੁਕਤ ਨੇ। ਸਰਕਾਰ ਇਹਦੀ ਇਨਕੁਆਇਰੀ ਕਰਾਊਗੀ ਕਿ ਇਹਦੇ ਪਿੱਛੇ ਕੌਣ ਸੀ, ਕਿਵੇਂ ਇਹ ਸਾਰਾ ਕੁਝ ਹੋਇਆ ਹੈਗਾ, ਜਿਹੜਾ ਕੋਈ ਦੋਸ਼ੀ ਪਾਇਆ ਜਾਂਦਾ ਉਹ ਤੇ
ਵੀਰੇ ਮੈਂ ਇਨਕੁਆਰੀ
ਮੇਰਾ ਬਾਠ ਦਾ ਵੀ ਇਹੀ ਗੱਲ ਕਹਿਣੀ ਹੈ ਕਿ ਅਹ, ਮੀਤ ਜੀ ਇਸ ਬਾਰੇ ਕੋਈ ਇਨਕੁਆਇਰੀ ਜਾਂ ਜਾਂਚ ਨਹੀਂ ਕਰ ਰਹੇ ਜਿਹੜੀ ਇਹ ਮਸਲਾ ਚੱਲਿਆ ਟਰੱਕ
ਕਾਰਵਾਈ ਹੋਊ?
ਦੇਖੋ, ਮੈਂ ਮੈਂ ਸਪਸ਼ਟੀਕਰਨ ਜਿਹੜਾ ਪ੍ਰਧਾਨ ਤੋਂ ਵੀ ਇਹਨਾਂ ਤੋਂ ਮੰਗਿਆ ਸੀ, ਸਾਰਿਆਂ ਤੋਂ ਵੀ ਭਾਈ ਮੈਨੂੰ ਦੱਸੋ, ਜੋ ਮੈਨੂੰ ਉਦੋਂ ਆਹੀ ਜਿਹੜਾ ਰਿਪਲਾਈ ਸੀ ਕਿ ਜੀ ਉਹ ਐਗਰੀਮੈਂਟ ਕਰਨ ਲਈ, ਕਿਉਂਕਿ ਚੌਦਾਂ ਤਰੀਕ ਨੂੰ ਕੀਤਾ ਗਿਆ ਤੇ ਸੋਲਾਂ ਨੂੰ ਜਿਹੜਾ
ਯੂਨੀਅਨ ਦਾ।
ਸਰ, ਮੈਂ ਉਹਦੇ 'ਚ ਇੱਕ ਮੈਂਸ਼ਨ ਕਰਨਾ ਚਾਹੁੰਦਾ, ਇਹ ਚੌਦਾਂ ਤਰੀਕ ਨੂੰ ਨਹੀਂ ਜੀ, ਇਹ ਸੋਲਾਂ ਨੂੰ ਹੋਇਆ।
ਉਹ ਰੱਦ ਕਰ ਦਿੱਤਾ ਗਿਆ।
ਇਹਨਾਂ ਨੇ ਵੇਰਵਾ ਦਿੱਤਾ ਚੌਦਾਂ ਤਰੀਕ ਦਾ ਵੀ ਚੌਦਾਂ ਤਰੀਕ ਨੂੰ ਮਤਾ ਪਿਆ ਸੀ ਟਰੱਕ ਯੂਨੀਅਨ ਦਾ। ਇਹ ਐਗਰੀਮੈਂਟ ਵੀ ਸੋਲਾਂ ਨੂੰ ਹੋਇਆ ਤੇ ਕੈਂਸਲੇਸ਼ਨ ਦਾ ਉਹ ਇੱਕ ਜਿਹੜਾ ਐਫੀਡੈਵਿਟ ਹੈ, ਹਾਲਾਂਕਿ ਹਰ ਬੰਦਾ ਜਾਣਦਾ ਜੀ, ਜਿਹੜੀ ਡੀਡ ਹੈ, ਡੀਡ ਨੂੰ ਐਫੀਡੈਵਿਟ ਰਾਹੀਂ ਕੈਂਸਲ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਉਹਨਾਂ ਨੂੰ ਇੱਕ ਤਰੀਕ ਨੂੰ ਦੁਬਾਰੇ ਉਹ ਕੈਂਸਲੇਸ਼ਨ ਕਰਨੀ ਪਈ।
ਮੈਂ ਉਹੀ ਆ ਜਿਹੜਾ ਉਹਨਾਂ ਨੇ ਕੈਂਸਲ, ਮੈਂ ਸੌ ਪਰਸੈਂਟ ਮੰਨਦਾ ਉਹਨਾਂ ਦੀ ਗਲਤੀ ਹੈ, ਤਾਂ ਇਸੇ ਕਰਕੇ ਤਾਂ ਅਸੀਂ ਭਾਈ ਯੂਨੀਅਨ ਦੇ ਮੰਗ ਤੇ।
ਨਹੀਂ ਸਰ, ਇਹ 'ਚ ਇਹ 'ਚ ਕਰਪਸ਼ਨ ਦੀ ਕੋਈ ਬੋ ਆਉਂਦੀ ਲੱਗਦੀ ਹੈ ਵੀ ਮੰਨ ਲਓ ਪੈਂਹਠ ਸੌ ਰੁਪਏ ਦੇ ਵਿੱਚ ਇੱਕ ਸਾਲ ਦੇ ਲਈ ਦੇ ਦਿੱਤਾ ਜਾਵੇ?
ਦੇਖੋ, ਜੋ ਉਹਨਾਂ ਨੇ ਦੱਸਿਆ, ਉਹਨਾਂ ਨੇ ਦੱਸਿਆ ਵੀ ਜੀ ਇਹ ਸਿਰਫ ਵੀ ਕੰਟਰੈਕਟ ਲੈਣ ਦੇ ਲਈ ਵੀ ਜਿਹੜਾ ਉਹ ਕੰਪਨੀ ਤੋਂ ਮਿਲ ਜੇ ਉਹਦੇ ਲਈ ਕੀਤਾ ਗਿਆ ਸੀ। ਉਸ ਤੋਂ ਬਾਅਦ ਪੰਜਾਹ ਹਜ਼ਾਰ ਉਹ ਪ੍ਰਧਾਨ ਵੀ ਦੱਸ ਰਹੇ ਆ, ਹੁਣ ਤਾਂ ਸਾਡੇ ਉਲਟੀ ਬੋਲ ਰਹੇ, ਪੰਜਾਹ ਹਜ਼ਾਰ ਰੁਪਇਆ ਪ੍ਰਤੀ ਸਾਲ ਦਾ ਕੀਤਾ ਸੀ।
ਸਰ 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 ਉਹ ਕੀ ਕਹਿ ਰਹੇ, ਉਹ ਇਸ਼ੂ ਨਹੀਂ, ਇਸ਼ੂ ਤਾਂ ਇਹ ਹੈ ਵੀ ਪੈਂਹਠ ਸੌ ਰੁਪਏ ਦੇ ਵਿੱਚ ਦੇਣਾ ਵਾਜਬ ਸੀ। ਜਦੋਂ ਇਹ ਗੱਲ ਸਾਹਮਣੇ ਆਈ ਵੀ ਤੁਸੀਂ
ਨਹੀਂ, ਬਿਲਕੁਲ ਨਹੀਂ ਵਾਜਬ ਸੀ ਜੀ।
ਫਿਰ ਇਹਦੀ ਇਨਕੁਆਇਰੀ ਤਾਂ
ਨਹੀਂ, ਜਦੋਂ ਇਹ ਗੱਲ ਸਾਹਮਣੇ ਆ ਗਈ ਤਾਂ ਉਸ ਤੋਂ ਬਾਅਦ ਤੁਸੀਂ ਚੁੱਪ ਜ਼ਰੂਰ ਰਹੇ ਵੀ ਤੁਹਾਨੂੰ ਇਹ ਇਸ਼ੂ ਜਿਹੜਾ ਅੱਜ ਜਿਵੇਂ ਪ੍ਰੈਸ ਕਾਨਫਰੰਸ, ਤੁਹਾਨੂੰ ਇਹ ਦੱਸਣਾ ਚਾਹੀਦਾ ਸੀ ਵੀ ਇਹ ਗਲਤ ਹੋਇਆ ਤੇ ਉਹਦੀ ਇਨਕੁਆਇਰੀ ਹੋਣੀ ਚਾਹੀਦੀ।
ਸਰਕਾਰ ਇਹਦੀ ਜਾਂਚ
ਜਿਵੇਂ ਹੁਣ ਕੱਲ ਬਾਦਲ ਦਾ ਮੁੱਦਾ ਚੱਕਿਆ
ਦੇਖੋ, ਮੈਂ ਮੈਂ
ਤੁਹਾਡੇ ਕਹਿਣ ਨਾਲ ਤੋਂ ਜੀ ਇਹ
ਤੁਸੀਂ ਅੱਜ ਇੱਥੇ ਦੱਸ ਰਹੇ ਹੋ।
ਮੈਂ ਤੁਸੀਂ ਤੁਸੀਂ ਹੈਂ
ਫਾਰਮੈਲਿਟੀ ਸੀ ਜੀ, ਪੈਟਰੋਲ ਪੰਪ ਲਈ ਇਹ ਫਾਰਮੈਲਿਟੀ ਸੀ।
ਦੇਖੋ, ਮੈਂ ਉਹੀ ਕਹਿਣਾ ਕਿ ਜੋ ਉਹਨਾਂ ਨੇ ਕਿਹਾ ਵੀ ਜੀ ਫਾਰਮੈਲਿਟੀ ਸੀ, ਜਿਵੇਂ ਵੀ ਸੀ, ਮੈਂ ਫਿਰ ਵੀ ਚਲੋ ਕਿਉਂਕਿ ਟਰੱਕ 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 ਆਪਰੇਟਰਾਂ ਨੇ ਸਾਰਿਆਂ ਨੇ ਕਿਹਾ ਵੀ ਜੀ ਭਾਈ ਇਹਨੂੰ ਬਦਲੋ।
ਸਰ, ਇਹ ਮੰਨੀ ਜਾ ਸਕਦੀ ਹੈ ਜੀ ਫਿਰ?
ਅਸੀਂ ਜੋ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਦੱਸ ਦਿਓ, ਤੁਹਾਡੇ ਚੋਂ ਕਮੇਟੀ ਬਣਾ ਦਿੰਦੇ ਆ, ਉਹਨਾਂ ਨੇ ਦੱਸਿਆ ਹੁਣ ਉਹਨਾਂ ਚੋਂ ਕਮੇਟੀ ਬਣਾ ਰਹੇ ਆ। ਪਰ ਇਹ ਜੋ ਵੀ ਹੋਇਆ, ਮੈਂ ਮੰਨਦਾ ਵੀ ਜੇ ਕਰਨਾ ਵੀ ਸੀ ਤਾਂ ਇਹਨਾਂ ਨੂੰ ਪਹਿਲੇ ਦਿਨ ਜਦੋਂ ਚਾਰ ਵਜੇ ਪੁਕਾਰ ਹੁੰਦੀ ਆ ਤਾਂ ਉਦੋਂ ਬੁਲਾ ਕੇ ਸਾਰੇ ਟਰੱਕ ਆਪਰੇਟਰਾਂ ਤੋਂ ਪੁੱਛਣਾ ਚਾਹੀਦਾ ਸੀ, ਸਹਿਮਤੀ ਲੈਣੀ ਚਾਹੀਦੀ ਸੀ।
ਉਹਨਾਂ ਸਹਿਮਤੀ ਲੈਣੀ ਚਾਹੀਦੀ।
ਚਾਹੇ ਕਿਸੇ ਨੂੰ ਮੁਫਤ ਦੇ ਦਿੰਦੇ, ਟਰੱਕ ਆਪਰੇਟਰ ਕਹਿੰਦੇ ਮੁਫਤ ਦੇਣਾ ਦੇ ਦਿਓ, ਚਾਹੇ ਉਹ ਕਹਿੰਦੇ ਭਾਈ ਤਾਂ ਆਪਾਂ ਦਸ ਲੱਖ ਰੁਪਏ ਮਹੀਨਾ ਲੈਣਾ। ਜਦੋਂ ਤੁਸੀਂ ਕਿਸੇ ਚੀਜ਼ ਦੀ ਨੁਮਾਇੰਦਗੀ ਕਰਦੇ ਹੋ ਤਾਂ ਤੁਹਾਨੂੰ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਇਹ ਸੌ ਪਰਸੈਂਟ ਜਿਹੜਾ ਗਲਤ ਤਰੀਕੇ ਨਾਲ ਜਿਹੜਾ ਇਹ ਕੀਤਾ ਗਿਆ, ਇਹ ਸਾਰਿਆਂ ਤੋਂ ਪੁੱਛਣਾ ਚਾਹੀਦਾ ਸੀ। ਤੇ ਇੱਦਾਂ ਦਾ ਐਗਰੀਮੈਂਟ ਪਹਿਲੀ ਗੱਲ ਤਾਂ ਜੇ ਇਹਨਾਂ ਨੇ ਕਰਨਾ ਵੀ ਸੀ ਤਾਂ ਅੱਵਲ ਸਾਈਨ ਕਰਵਾ ਕੇ ਸਾਰਿਆਂ ਤੋਂ ਵਰਬਲੀ ਕੀ ਸਾਈਨ ਕਰਵਾ ਕੇ ਜਿਹੜਾ ਕਰਨਾ ਚਾਹੀਦਾ ਸੀ ਮੈਂਬਰਾਂ ਨੂੰ।
ਇਹ
ਮੀਤ ਜੀ, ਤੁਸੀਂ ਸਰ, ਇਹਦੀ
ਮਸਲਾ ਤਾਂ ਉੱਥੇ ਹੀ ਹੈ ਜੀ,
ਤੁਹਾਨੂੰ ਰੌਲਾ
ਇਨਕੁਆਇਰੀ ਹੋਊਗੀ
ਮਸਲਾ ਤਾਂ ਮੀਤ ਜੀ ਮਸਲਾ ਤਾਂ ਜਾਂਚ ਤੇ ਹੀ ਖੜਾ ਨਾ ਵੀ ਇਹਦੀ ਕੋਈ ਜਾਂਚ ਤਾਂ ਹੋਵੇ ਨਾ ਕੋਈ ਸਰਕਾਰ ਵੱਲੋਂ।
ਇਹਦੀ ਜਾਂਚ ਵਗੈਰਾ ਹੋਊਗੀ, ਤੁਸੀਂ ਇਸ ਨੂੰ ਰਿਕਮੈਂਡ ਕਰੋਗੇ ਵੀ
ਇਹੀ
ਕਿਉਂਕਿ
ਜਾਂਚ ਹੋਵੇ?
ਮਸਲਾ ਉੱਠ ਰਿਹਾ, ਸਾਰਾ ਮਸਲਾ ਹੀ ਇੱਥੇ ਹੈ।
ਕਿਉਂਕਿ ਹਰਦੀਪ ਨੇ ਇਸ ਤੋਂ ਪਹਿਲਾਂ ਵੀ ਇੱਕ ਮਸਲਾ ਚੱਕਿਆ ਸੀ ਜਿਹੜਾ ਅਹ, ਪੈਸੇ ਲੈਣ ਦਾ, ਘਨੌਲੇ ਨੱਬੇ ਲੱਖ ਰੁਪਏ ਦਾ।
ਪੈਸੇ ਲੈਣ ਦਾ ਜਿਹੜਾ ਐਸਡੀਐਮ ਤੇ ਲੱਗੇ ਸੀਗੇ ਦੋਸ਼ ਕਿ ਉਹਨਾਂ ਨੂੰ ਵਗਾਰਾਂ ਦਿੱਤੀਆਂ ਜਾਂਦੀਆਂ ਨੇ ਆਰਟੀਓ ਦੀ,
ਉਦੋਂ ਵੀ ਕੋਈ ਮਸਲੇ ਦਾ ਹੱਲ ਨਹੀਂ ਹੋਇਆ ਸੀ, ਇਸ ਗੱਲ ਨੂੰ ਇਹ ਦੱਬਦੀ ਸੀ ਗੱਲ ਜੀ ਉਦੋਂ ਜੀ।
ਆਰਟੀਓ ਦੀ ਸੀਗੀ
ਕਿ ਸ਼ਰਾਬ ਵੀ ਜਾਂਦੀ ਆ ਪੈਸੇ।
ਚਲੋ ਇਹਦੀ ਇਹਦੀ ਵੀ ਤੁਸੀਂ ਕਹਿਣੇ ਹੋ ਤਾਂ ਤਾਂ ਮੈਂ ਉਹਨਾਂ ਨੂੰ ਜਿਹਨੂੰ ਕਹੋਗੇ ਅਸੀਂ ਕਹਿ ਦਾਂਗੇ ਚੱਲ ਭਾਈ ਇਹਦੀ ਜਾਂਚ ਆ ਜਿਹੜੀ ਕਰ ਲਾਂਗੇ। ਪਰ ਇਹਨਾਂ ਦੇ ਵਿੱਚ ਉਹੀ ਆ, ਉਹ ਕਹਿੰਦੇ ਜੀ ਕਰਕੇ ਕੈਂਸਲ ਕਰਤਾ, ਪਰ ਫਿਰ ਵੀ ਵੀ ਕਿਹੜੇ ਕਿਹਦੇ ਕਹਿਣ ਤੇ ਹੋਇਆ, ਕਿੱਦਾਂ ਹੋਇਆ।
ਸਰ, ਜਿਹੜਾ ਇਹਦੇ ਤੇ ਜਿਹਨੂੰ ਦਿੱਤਾ ਗਿਆ ਸਰ, ਮਨਜੀਤ ਕੌਰ ਨੂੰ, ਉਹ ਬਰਨਾਲੇ ਦੇ ਰਹਿਣ ਵਾਲੇ ਨੇ।
ਹੂੰ
ਐ- ਜਿਹੜਾ ਉਹਨਾਂ ਨੇ ਆਪਦਾ ਆਧਾਰ ਕਾਰਡ ਲਾਇਆ, ਉਹ ਸੰਗਰੂਰ ਦਾ ਲਾਇਆ।
ਹੂੰ
ਮਤਲਬ ਇਹ ਜਿਹੜਾ ਆਧਾਰ ਕਾਰਡ ਹੈ, ਉਹ ਵੀ ਗਲਤ ਲਾਇਆ ਗਿਆ ਜੀ, ਵੀ ਇੱਥੇ ਐਮਈ ਸੀ ਇੰਦਰਜੀਤ,
ਰਾਈ
ਹਾਂ,
ਇਹ ਉਹਨਾਂ ਦੀ ਵਾਈਫ ਹੈ ਜੀ, ਜਿਹੜੇ ਚੰਦ ਸਿੰਘ ਚੋਪੜਾ ਵਿਧਾਇਕ ਹੈ, ਉਹਨਾਂ ਦੀ ਬੇਟੀ ਹੈ।
ਨਗਰ ਕੌਂਸਲ ਨਗਰ ਕੌਂਸਲ ਨਗਰ ਕੌਂਸਲ ਧਨੌਲਾ ਦੇ ਦੇ ਸਾਬਕਾ ਪ੍ਰਧਾਨ ਹੈ।
ਚਲੋ ਕੋਈ ਨਹੀਂ ਜੇ ਇਹਦੀ ਵੀ ਇਹਦੀ ਵੀ ਪਰ ਮੈਂ ਤੁਹਾਨੂੰ ਦੇਖੋ ਮੁੱਦਾ ਮੇਰਾ ਇਹ ਨਹੀਂ ਸੀ, ਇਹ ਮੈਂ ਤੁਹਾਨੂੰ ਹਸਨ ਆਪਦੀ ਜਿਹੜਾ ਮੇਰਾ ਓ ਐਸ ਡੀ ਹੈ, ਉਹਨੇ ਆਪਦੀ ਵੀਡੀਓ ਅਪਲੋਡ ਕੀਤੀ ਹੈ, ਉਹਨੇ ਆਪਦਾ ਸਪਸ਼ਟੀਕਰਨ ਇਹਦਾ ਦਿੱਤਾ। ਪਰ ਮੈਨੂੰ ਜਿਹੜਾ ਮੈਂ ਹਰ ਪ੍ਰਧਾਨ ਦਾ ਵਾ ਵੀ ਤੁਹਾਨੂੰ ਦਿਖਾਤਾ ਵੀ ਮੈਨੂੰ ਨਾ ਉਹਨੇ ਪੁੱਛਿਆ, ਨਾ ਮੈਨੂੰ ਦੱਸਿਆ ਤੇ ਨਾ ਹੀ ਮੈਨੂੰ ਕਾਲ ਕੀਤੀ ਪੁੱਛਣ ਦੀ ਕੋਸ਼ਿਸ਼ ਵੀ ਜਿਹੜੀ ਆ ਹਰਦੀਪ ਬਾਈ ਨੇ ਕੀਤੀ। ਪਰ ਜੋ ਵੀ ਇਹਦਾ ਇਨਕੁਆਰੀ ਜਿਹੜੀ ਹੈ ਇਹਦੀ, ਜੇ ਤੁਹਾਨੂੰ ਲੱਗਦਾ ਵੀ ਭਾਈ ਇਹਦੀ ਇਨਕੁਆਰੀ ਹੋਰ ਹੋਣੀ ਚਾਹੀਦੀ ਹੈ ਤਾਂ ਮੈਨੂੰ ਲੱਗਦਾ
ਜੀ ਇਸ ਗੱਲ ਦੀ ਇਨਕੁਆਰੀ ਹੋਣੀ ਚਾਹੀਦੀ ਵੀ ਐਡੀ ਮਤਲਬ ਜਿਹੜੀ ਚਾਰ ਜਿਹੜੀ ਅੱਧਾ ਕਿੱਲਾ ਜ਼ਮੀਨ ਹੈ ਵੀ ਉਹ ਪੈਂਹਠ ਸੌ ਰੁਪਏ ਸਾਲ 'ਚ ਪੈਂਤੀ ਸਾਲ ਲਈ ਦੇ ਦਿੱਤੀ ਗਈ, ਵੀ ਇਹਦੀ ਇਨਕੁਆਰੀ ਹੋਣੀ ਵਾਜਬ ਬਣਦੀ ਹੈ ਜਾਂ ਨਹੀਂ?
ਇਨਕੁਆਰੀ ਕਰਵਾ ਦਿੰਦੇ ਹਾਂ, ਪਰ ਦੇਖੋ ਜੋ ਉਹਨਾਂ ਨੇ ਦੱਸਿਆ ਵੀ ਜੀ ਅਸੀਂ ਸਿਰਫ ਰੈਂਟ ਡੀਡ ਕਰਨ ਦੇ ਲਈ ਜਿਹੜਾ ਇਹ ਕੀਤਾ ਸੀ, ਪਰ ਮੈਂ ਇਹਦੀ ਇਨਕੁਆਰੀ ਜਿਹੜੀ ਹੈ ਜ਼ਰੂਰ ਕਹਿ ਕੇ ਡੀ ਸਾਹਿਬ ਤੋਂ ਮੈਂ
ਮੰਨ ਲਓ ਇੱਕ ਹੋਰ ਹੈ ਵੀਰ ਜੀ, ਵੀਰ ਜੀ ਤੁਹਾਡੇ ਤੇ ਦੋਸ਼ ਲੱਗ ਰਹੇ ਨੇ, ਮੰਨ ਲਓ ਇਹ ਲਗਾਤਾਰ ਦੁਬਾਰੇ ਫੇਰ ਦੋਸ਼ ਇਸ ਤਰ੍ਹਾਂ ਲੱਗਣਗੇ, ਦੁਬਾਰੇ ਪੀਸੀ ਹੁੰਦੀ ਹੈ ਉਹਨਾਂ ਵੱਲੋਂ ਬਾਟ ਤੁਸੀਂ ਕੋਈ ਉਹਨਾਂ ਤੇ ਐਕਸ਼ਨ ਲਓਗੇ, ਕੋਈ ਡੈਫਾਮੇਸ਼ਨ ਜਾਂ
ਕੁਝ ਕਰੀ ਜਾਣ, ਮੈਂ ਕੋਈ ਨਹੀਂ, ਮੈਂ ਤਾਂ ਜੀ ਫਿਰ ਆਏ ਤਾਂ ਇੱਥੇ ਛੱਤੀ ਸੌ ਬੰਦੇ ਰੋਜ਼ ਕਰੀ ਜਾਂਦੇ ਆ, ਮੇਰੇ ਕੋਲ ਹੋਰ ਬੜੇ ਕੰਮ ਨੇ, ਮੈਂ ਸੋਲਾਂ ਲੱਖ ਲੋਕਾਂ ਦਾ ਨੁਮਾਇੰਦਾ ਹਨਾ, ਤੇ ਮੈਂ ਜਵਾਬ ਦੇ ਬਰਨਾਲੇ ਦੇ ਲੋਕਾਂ ਨੂੰ
ਮੀਤ ਜੀ ਆਪਾਂ ਡਿਵੈਲਪਮੈਂਟ ਦੀ ਗੱਲ ਡਿਵੈਲਪਮੈਂਟ ਦੀ ਗੱਲ ਆਪਾਂ ਕਰ ਲਈਏ ਤੁਸੀਂ
ਤੇ ਮੈਂ ਇਸ ਮੁੱਦੇ ਤੇ ਇਹ ਮੇਰੀ ਪਹਿਲੀ ਤੇ ਲਾਸਟ ਪ੍ਰੈਸ ਕਾਨਫਰੰਸ।
ਅੱਛਾ, ਨਗਰ ਕੌਂਸਲਾਂ ਦੇ ਨਗਰ ਕੌਂਸਲਾਂ ਦੇ ਵਿੱਚ ਵੀ ਕਰਪਸ਼ਨ ਦਾ ਮੁੱਦਾ ਉੱਠਦਾ, ਧਨੌਲੇ ਵਾਲਾ ਵੀ ਉੱਠਿਆ, ਬਰਨਾਲੇ ਦੇ ਵੀ ਟੈਂਡਰਾਂ ਦੀ ਗੱਲ ਹੁੰਦੀ ਆ, ਉਹਦੇ 'ਚ ਵੀ ਕਿਉਂਕਿ ਤੁਸੀਂ ਸਾਰਾ ਕੁਝ ਦੇਖਦੇ ਹੋ, ਤੁਸੀਂ ਮੇਨ ਹੋ, ਤੁਹਾਡੇ ਤੇ ਗੱਲ ਆਉਣੀ ਆ ਸਾਰੀ ਕਿ ਮੀਤ ਜੀ ਸਰ ਦੇ ਇਹਦੇ ਤੇ ਵੀ ਮਤਲਬ
ਤੁਸੀਂ ਮੈਂ ਇੱਕ ਮਿੰਟ ਹੁਣ ਤੁਸੀਂ ਦੱਸੋ, ਬਰਨਾਲੇ ਦੇ ਟੈਂਡਰ ਮੇਰੇ ਕੋਲੇ ਜੋ ਆਇਆ ਵੀ ਜੀ ਉਹ ਤਿੰਨ ਪਤਾ ਨਹੀਂ ਚਾਰ ਪਰਸੈਂਟ ਤੇ ਪਾਤੇ, ਜੇ ਤਾਂ ਅਸੀਂ ਉੱਥੇ ਲੋਡ ਕਰ ਦਿੰਦੇ ਫੇਰ ਕਹਿਣਾ ਸੀਗਾ ਜੀ ਆਹ ਦੇਖੋ ਇੰਨੇ ਘੱਟ ਤੇ ਕਰਤੇ। ਮੈਂ ਉਸੇ ਕਰਕੇ ਕਿਹਾ ਵੀ ਇਹਨਾਂ ਨੂੰ ਇੰਨੇ ਤੇ ਦੁਬਾਰਾ ਕਰਵਾਓ ਵੀ ਘੱਟੋ ਘੱਟ ਇਹ ਅਠਾਰਾਂ ਵੀਹ ਪਰਸੈਂਟ ਸ਼ਾਰਟ ਤੇ ਤਾਂ ਹੋਣ। ਜੇ ਹੁਣ ਉਧਰ ਨੂੰ ਅਸੀਂ ਕਹਿ ਰਹੇ ਦੁਬਾਰਾ, ਫੇਰ ਵੀ ਕਹਿੰਦੇ ਆ ਵੀ ਜੀ ਇਹ ਟੈਂਡਰ ਦੁਬਾਰਾ ਦੁਬਾਰਾ ਰੀਕਾਲ ਕਰ ਰਹੇ ਆ। ਮੈਨੂੰ ਦੱਸੋ ਵੀ ਜਾਈਏ ਕਿੱਧਰ ਨੂੰ? ਪਰ ਕੋਈ
ਜੇ ਤੁਸੀਂ ਮੰਨਦੇ ਹੋ ਵੀ ਤੁਹਾਨੂੰ, ਕਿਉਂਕਿ ਇਹ ਮੁੱਦੇ ਦੇ ਉੱਪਰ ਟਾਰਗੇਟ ਜਿਹੜਾ ਮੇਨ ਕੀਤਾ ਜਾ ਰਿਹਾ ਤੁਹਾਨੂੰ ਕੀਤਾ ਜਾ ਰਿਹਾ, ਉਸੇ ਦੇ ਅੰਗੇਸਟ ਹੀ ਸਾਰੇ ਕਹਿੰਦੇ ਵੀ ਇਹਦੀ ਜਾਂਚ ਆ ਜਿਹੜੀ ਉਹ ਹੋਣੀ ਚਾਹੀਦੀ ਹੈ।
ਨਹੀਂ, ਇਹਦੀ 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 ਜਾਂਚ ਜੀ ਸੌ ਪਰਸੈਂਟ ਅਸੀਂ ਕਰਵਾ ਦਾਂਗੇ, ਪਰ
ਇਹਦਾ ਦੁੱਧ ਪਾਣੀ ਦਾ ਪਾਣੀ ਹੋ ਜਾਏ।
ਕਲੀਅਰ ਕਰਤੀ ਵੀ ਇਹ ਚ ਗਲਤੀ ਤਾਂ ਉਹਦੀ ਹੈ,
ਹੰਡਰਡ ਪਰਸੈਂਟ ਹੈ ਜੀ ਗਲਤ ਗਲਤੀ।
ਜਾਂਚ ਦੀ ਗੱਲ ਨਹੀਂ ਨਾ ਇੱਥੇ ਵੀ ਕਾਰਵਾਈ ਮੰਨ ਲਓ ਜੇ ਹੁਣ ਲਾਉਣ ਦਾ ਚੱਕਰ
ਕਾਰਵਾਈ ਦੀ ਗੱਲ।
ਬਾਕੀ ਗਲਤ ਹੈ।
ਐਮਪੀ ਸਾਹਿਬ ਕਾਰਵਾਈ ਉਹਨੂੰ ਹੁਣ ਲਾਉਣ ਦਾ ਚੱਕਰ ਚੱਲ ਰਿਹਾ ਹੈਗਾ,
ਉਹਦਾ ਲਾਤਾ ਜੀ,
ਲਾਤਾ ਜੀ ਅਸੀਂ।
ਹਾਂ, ਫਿਰ ਇੰਨੀ ਦੇਰੀ ਕਿਉਂ ਕੀਤੀ?
ਨਹੀਂ, ਸਾਈਨ ਤਾਂ ਉਹਦੇ
ਜਦੋਂ ਪਤਾ ਹੀ ਲੱਗ ਗਿਆ ਸੀਗਾ ਵੀ ਉਹ ਮਹੀਨਾ ਕਿਉਂ ਕੱਢਦਾ?
ਨਹੀਂ, ਕੋਈ ਕੋਈ ਦੇਰੀ ਨਹੀਂ ਕੀਤੀ, ਉਸੇ ਦਿਨ ਹੀ ਉਹਨਾਂ ਨੂੰ ਮੈਸੇਜ ਦਿੱਤਾ ਸੀ ਵੀ ਤੁਸੀਂ ਭਾਈ ਉੱਥੇ ਨਹੀਂ ਜਾਣਾ, ਉਸੇ ਦਿਨ ਤੋਂ।
ਫਿਰ ਉਹ ਜ਼ਿਆਦਾ ਜਾਂਦੇ ਰਹੇ ਨੇ?
ਨਹੀਂ ਜੀ, ਨਹੀਂ, ਕੋਈ ਵੀ ਬੰਦਾ ਆਪਰੇਟਰ ਕਹਦੇ ਵੀ ਇਹ ਕਮੇਟੀ ਉਸ ਦਿਨ ਤੋਂ ਬਾਅਦ ਯੂਨੀਅਨ ਚ ਗਈ ਹੈ।
ਅੱਜ ਗੱਲ ਕਰ ਰਹੇ ਹਾਂ, ਉੱਥੇ ਨਵੀਂ ਕਮੇਟੀ ਬਣਾ ਰਹੇ ਹਾਂ ਜੀ।
ਹਾਂ, ਨਵੀਂ ਕਮੇਟੀ ਬਣ ਗਈ ਜੀ, ਕੱਲ ਨੂੰ ਅਫੀਸ਼ੀਅਲੀ ਅਨਾਉਂਸਮੈਂਟ ਜਿਹੜੀ ਆ ਹੋਊਗੀ।
ਹਰਦੀਪ ਨੇ ਆਪਦੀ ਪ੍ਰਧਾਨਗੀ ਬਚਾਉਣ ਲਈ ਸਰ ਸ਼ੁੱਕਰਵਾਰ ਨੂੰ ਮਾਨਯੋਗ ਅਦਾਲਤ ਦੇ ਵਿੱਚ ਵੀ ਰਿਟ ਪਾਈ ਹੈ। ਜੇ ਉਹਨੂੰ ਸਟੇ ਮਿਲ ਜਾਂਦੀ ਹੈ, ਫਿਰ ਆਪਣਾ ਕੀ ਹੋਏਗਾ ਸਰ?
ਦੇਖੋ, ਸਟੇ ਕਿਹੜਾ ਕੋਈ ਸੰਵਿਧਾਨਕ ਅਹੁਦਾ ਵੀ ਤੇ ਸਟੇ ਮਿਲ ਜੂਗੀ।
ਸ਼ਹਿਰ ਵਾਸੀਆਂ ਦੀ ਬੜੀ ਡਿਮਾਂਡ ਤੋਂ ਬਾਅਦ ਇੱਕ ਪਾਰਕਿੰਗ ਬਣੀ ਸੀ ਸ਼ਹਿਰ ਦੇ ਵਿੱਚ, ਗੱਡਾਖਾਨਾ ਦੇ ਵਿੱਚ ਮਾਰਕੀਟ ਕਮੇਟੀ ਵੱਲੋਂ ਬਣਾਈ ਗਈ ਸੀਗੀ। ਦਿਲ ਤੁਹਾਡਾ ਬਹੁਤ ਵੱਡਾ ਹੈਗਾ, ਠੀਕ ਆ ਕਿ ਤੁਸੀਂ ਆਪ ਹੀ ਕਹਿ ਰਹੇ ਹੋਗੇ ਉਹਨੂੰ ਚਲਵਾਓ। ਜੇ ਮੰਨ ਲਓ ਉਹ ਕਾਂਗਰਸ ਦੇ ਕੋਈ, ਸਾਡੇ ਕੋਲ ਗੱਲ ਇਹ ਹੈ ਵੀ ਕਾਂਗਰਸ ਐਮਐਲਏ ਨੇ ਉਹਦਾ ਉਦਘਾਟਨ ਕਰਨ ਤੋਂ ਬਾਅਦ ਪ੍ਰਸ਼ਾਸਨ ਨੇ ਉਹ 'ਤੇ ਕੋਈ ਇੰਟਰਸਟ ਨਹੀਂ ਲਿੱਤਾ।
ਬੰਦ ਪਈ ਹੈ ਜੀ।
ਸਰ, ਇੱਕ ਇਹਦੇ ਵਿੱਚ ਇਹ ਵੀ ਰੋਲ ਆ ਵੀ ਟਰਸਟ ਦੀ ਜਗ੍ਹਾ ਟਰਸਟ ਵਾਪਸ
ਇਸ ਲਈ ਦਿਲ ਵੱਡਾ ਕਰਕੇ ਉਹਨੂੰ ਸਟਾਰਟ ਕਰੋ, ਕਿਉਂਕਿ ਸ਼ਹਿਰ ਵਾਸੀਆਂ ਦਾ ਫਾਇਦਾ।
ਕਮੇਟੀ ਨੇ ਚਲਾਈ
ਉਹ ਤਾਂ ਪਤਾ ਨਹੀਂ, ਇਹ ਆਪ ਹੀ ਜਾ ਕੇ ਕੋਈ
ਸਰ, ਇਹਦੇ ਵਿੱਚ ਇਹ ਵੀ ਰੋਲ ਆ ਵੀ ਟਰਸਟ ਜਗ੍ਹਾ ਵਾਪਸ ਲਊਗਾ, ਟਰਸਟ ਦੀ ਹੈ।
ਨਹੀਂ ਨਹੀਂ ਨਹੀਂ, ਕੁਝ ਵੀ ਨਹੀਂ ਹੋਇਆ।
ਸਰ, ਇੱਕ ਇਹਦੇ ਵਿੱਚ ਇਹ ਵੀ ਰੋਲ ਆ ਵੀ ਇਹ ਜਗ੍ਹਾ ਟਰਸਟ ਦੀ ਹੈ, ਟਰਸਟ ਕਹਿੰਦਾ ਸਾਨੇ ਲੈਣੀ ਹੈ, ਅਸੀਂ ਦਿੰਦੇ ਨਹੀਂ।
ਪਾਰਕਿੰਗ ਦਾ ਬਕਾਇਦਾ ਪਾਰਕਿੰਗ ਬਕਾਇਦਾ ਅਲਾਟ ਹੋਈ ਹੈ ਤੇ ਨਿਲਾਮੀ ਹੋਈ ਹੈ, ਸਾਰਾ ਕੁਝ ਡਾਕੂਮੈਂਟ ਪਏ ਜੀ, ਮੈਥੋਂ ਲੈ ਲਓ।
ਮੈਂ ਮੈਂ ਪਤਾ ਕਰਵਾ ਲੈਣਾ ਜੀ, ਕੋਈ ਇਦਾਂ ਦੀ ਗੱਲ ਨਹੀਂ।
ਠੀਕ ਆ ਵੀ ਉਹ ਉਦਘਾਟਨ, ਠੀਕ ਆ ਵੀ ਉਹ ਵਿਧਾਇਕ ਕਾਲਾ ਢਿੱਲੋਂ ਵੱਲੋਂ ਹੋ ਗਿਆ, ਉਸ ਤੋਂ ਬਾਅਦ ਤਾਂ ਬੜਾ ਕੁਛ ਸੀਗਾ।
ਉਹ ਨਹੀਂ ਕੋਈ ਹੋਣੀ, ਜੇ ਜੇ ਉਹਦਾ ਟੈਂਡਰ ਅਲਾਟ ਹੋਇਆ ਤਾਂ ਕੋਈ ਗੱਲ ਨਹੀਂ ਸੀ ਚਲੋ।
ਹਾਂ ਵੀ ਉਹਨੂੰ ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਖੁਦ ਡੀਸੀ ਵੱਲੋਂ ਪ੍ਰੈਸ ਨੋਟ ਆਇਆ, ਉਦਘਾਟਨ ਤੋਂ ਬਾਅਦ ਉਦਘਾਟਨ ਤੋਂ ਬਾਅਦ ਉਹ ਪੁੱਛੀ ਨਹੀਂ ਬਾਤ।
ਧਰਮਸੋਤ ਜੀ ਦਾ ਅੱਜ
ਈਡੀ ਨੇ ਮੰਗ ਕੀਤੀ ਹੈ ਜੀ। ਹੁਣ ਪ- ਦੇਖੋ, ਬ- ਧਰਮਸੋਤ ਜੀ ਦਾ ਪਹਿਲਾਂ ਵੀ ਅ, ਇਹ ਚੀਜ਼ਾਂ ਔਨ ਰਿਕਾਰਡ ਨੇ ਕਿ ਜਿਹੜਾ ਵਜ਼ੀਫਿਆਂ ਵਾਲੇ ਪੈਸੇ ਤੇ ਜਿਹੜਾ ਦੂਜਾ ਫੋਰੈਸਟ ਡਿਪਾਰਟਮੈਂਟ ਰਿਹਾ, ਉਹ ਲੱਕੜਾਂ ਵਾਲੇ ਪੈਸੇ, ਉਹ ਸਾਰਾ ਕੁਝ ਜਿਹੜੀਆਂ ਚੀਜ਼ਾਂ ਉਹ ਸਾਰੀਆਂ ਪਬਲਿਕ ਡੋਮੇਨ ਦੇ ਵਿੱਚ ਸੀ, ਲੋਕਾਂ ਨੇ ਗਵਾਹੀਆਂ ਅ, ਜਿਹੜੀਆਂ ਨੇ ਉਹ ਦਿੱਤੀਆਂ ਨੇਗੀਆਂ। ਤੇ ਹੁਣ ਜੇ ਕੋਈ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੈ ਤਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਅ, ਕਿਉਂਕਿ ਈਡੀ ਬਦਨਾਮ ਇੰਨੀ ਹੋ ਚੁੱਕੀ ਹੈ ਵੀ ਕਹਿ ਲਓ ਅ, ਵੀ ਹਰ ਜਗ੍ਹਾ, ਕਿਉਂਕਿ ਉਹਨੂੰ ਐਜ਼ ਏ ਟੂਲ ਬਣਾ ਕੇ ਬੀਜੇਪੀ ਵਰਤਦੀ ਹੈ ਆਪਣੇ ਜਿਹੜੇ ਵਿਰੋਧੀ ਅ, ਧਿਰ ਦੇ ਲੋਕ ਨੇ। ਹੁਣ ਕਈ ਵਾਰੀ ਉਹ ਸਹੀ ਕੰਮ ਵੀ ਕਰਦੇ ਹੋਣ ਤਾਂ ਕਿਸੇ ਨੂੰ ਯਕੀਨ ਜਿਹਾ ਨਹੀਂ ਆਉਂਦਾ ਵੀ ਯਾਰ ਇਹ ਅ, ਸਹੀ ਕਰ ਰਹੇ ਆ।
ਸਰ, ਪਾਰਕਿੰਗ ਦੀ ਜਗ੍ਹਾ ਨੂੰ ਲੈ ਕੇ ਟਰਸਟ ਨੇ ਐਪਲੀਕੇਸ਼ਨ ਲਗਾਈ ਹੋਈ ਵੀ ਇਹ ਜਗ੍ਹਾ ਤਾਂ ਸਾਡੀ ਹੈ, ਫਿਰ ਉਹ ਪਾਰਕਿੰਗ ਕਿਵੇਂ ਰਹੂਗੀ ਜੇ ਟਰਸਟ ਨੇ?
ਨਹੀਂ, ਉਹ ਟਰਸਟ ਦੀ ਜਗ੍ਹਾ ਨਹੀਂ ਹੈਗੀ ਜੋ।
ਇੱਕ ਸਵਾਲ ਐਮਪੀ ਸਾਹਿਬ, ਲਾਸਟ ਸਵਾਲ ਹੈ ਵੀ ਬਰਨਾਲਾ ਕਲੱਬ ਦੇ ਵਿੱਚ ਜਿਹੜਾ ਡਿਪਟੀ ਆਪਣਾ ਤੁਹਾਡੇ ਆਪਣਾ ਡੀਸੀ ਮੈਡਮ ਵੱਲੋਂ ਵੀ ਫ੍ਰੀ ਦੇ ਵਿੱਚ ਕੁਝ ਮੈਂਬਰ ਆ ਜਿਹੜੇ ਉਹ ਆਪਣਾ ਜਿਹੜੇ ਭਰਤੀ ਕਰ ਦਿੱਤੇ ਗਏ ਆ, ਵੀ ਉਹ ਜਿਹੜੇ ਹੈਗੇ ਆ ਤੁਹਾਡੇ ਕਿਸੇ ਚਹੇਤੇ ਦੇ ਖਾਸ ਸੀਗੇ, ਉਹਦੇ ਬਾਰੇ ਥੋੜਾ ਜਿਹਾ
ਡੀਸੀ ਡੀਸੀ ਕਲੱਬ ਦਾ ਡੀਸੀ ਕਲੱਬ ਦਾ ਪ੍ਰਧਾਨ ਹੈ, ਚੇਅਰਮੈਨ ਹੈ। ਜੇ ਡੀਸੀ ਦਫ਼ਤਰ ਦੇ ਲੱਗਿਆ ਤਾਂ ਫਿਰ ਡੀਸੀ ਸਾਹਿਬ ਜਵਾਬ ਦੇਣ, ਸ- ਸਰਕਾਰ ਉਹਦੇ 'ਚ ਕੀ ਕਰ ਸਕਦੀ ਹੈ?